ਹਾਏ ਹਾਏ, ਸੰਦੀਪ ਕਿੱਥੇ ਚਲ ਗਈ ਆ? ਵੇਖਾਂ ਇਹਨੂੰ। ਹਾਏ ਹਾਏ ਰੱਬਾ, ਕਿਤੇ ਮੈਂ ਚੱਜ ਦੀ ਹੋਵਾਂ ਤੇ ਕੰਮ ਸਾਰੇ ਕਰਾਂ ਆਪ, ਇਹਨੇ ਤੇ ਲੱਤ ਨੇ ਖਪਾਤਾ।
ਸੰਦੀਪ, ਮੈਂ ਨਾ ਚੂੜਾ ਵਧਾਉਣਾ ਸੀਗਾ, ਸਾਲ ਹੋ ਗਿਆ ਵਾ ਹੁਣ ਤੇ ਨਾ ਥੋੜੇ ਥੋੜੇ ਨਗ ਵੀ ਨਿਕਲਣ ਲੱਗ ਗਏ ਆ। ਤੇ ਵੀਰ ਤੇਰਾ ਕਹਿਣ ਡਿਆ ਸੀ ਕਿ ਸੰਦੀਪ ਨੂੰ ਕਹਿ ਦੇ ਰਸਮ ਰਿਵਾਜ ਕਰਦੇ, ਚੱਲ ਇਹੀ ਹੋ ਜਾਣ, ਹੋਰ ਤਾਂ ਕੋਈ ਹੋਇਆ ਨਹੀਂ ਰਸਮ ਰਿਵਾਜ ਇੱਥੇ।
ਕਰਦੇ ਰਸਮਾਂ ਰਿਵਾਜ, ਤੂੰ ਕਰ ਕਰ ਥੱਕੀ ਆ ਰਸਮਾਂ ਰਿਵਾਜ। ਮੇਰੀ ਤੇ ਕੁੜੀ ਦਾ ਹਲੇ ਵਿਆਹ ਹੋਣਾ, ਅਜੇ ਉਹਨੇ ਚੂੜਾ ਆਪ ਪਾਉਣਾ, ਉਹਨੂੰ ਗਾੜੀ ਕੀ ਪਤਾ ਕਿੱਦਾਂ ਵਧਾਉਣਾ ਤੇ ਕੀ ਕਰਨਾ, ਮੈਨੂੰ ਪੁੱਛ ਲੈਨੀ ਓ। ਆਉਂਦੀ ਜਾਂਦੀ ਮੱਥੇ ਵੱਜਦੀ ਆ, ਕਿਤੇ ਅੰਦਰ ਹੀ ਬਹਿ ਜਿਆ ਕਰ ਘੜੀ।
ਮੰਮੀ, ਇੱਥੇ ਹੀ ਰਹਿਣਾ ਵਾ ਤੁਹਾਨੂੰ, ਬਸ ਮੇਰੀ ਲੱਤ ਨਾਲ ਹੀ ਸੀਗਾ ਨਾ ਵੀ ਇਹ ਲੰਗੜੀ ਆ ਤੇ ਤਾਂ ਕਰਕੇ ਮੱਥੇ ਵੱਟ ਪਾਉਂਦੇ ਸੀਗੇ। ਹੁਣ ਤੇ ਕਿੰਨਾ ਚਿਰ ਹੋ ਗਿਆ ਮੇਰੀ ਲੱਤ ਵੀ ਠੀਕ ਹੋਈ ਨੂੰ।
ਤੇ ਮੈਨੂੰ ਤਾਂ ਪਾਤਾ ਨਾ ਦਿਨਾਂ ਤੇ, ਆਪ ਤੇ ਹੋ ਗਈ ਠੀਕ।
ਚੱਲ ਭਾਬੀ, ਤੂੰ ਬਹਿ ਕੋਈ ਨਹੀਂ ਅੰਦਰ, ਮੰਮੀ ਤੇ ਇੱਧਰ ਆ।
ਤੂੰ ਮੈਨੂੰ ਕਿਹੜੀਆਂ ਪਕਾ, ਹਾਏ ਨੀ ਮੈਂ, ਤੂੰ ਮੈਨੂੰ ਕਿਹੜੀਆਂ ਪਕਾ ਕੇ ਦੇਣੀਆਂ ਵਾ? ਪਕਾਉਣੀਆਂ ਤੇ ਆਪ ਹੀ ਪੈਣੀਆਂ ਵਾ।
ਭਾਬੀ ਚੱਲ ਤੂੰ ਅੰਦਰ ਬਹਿ, ਕੋਈ ਗੱਲ ਨੀ।
ਤੇਰੀ ਲੱਤ ਠੀਕ ਦਾ ਮੈਨੂੰ ਕੋਈ ਭਾ ਨਹੀਂ ਹੈਗਾ।
ਪਕਾ ਕੇ ਦੇਈਦੀਆਂ ਹੀ ਆ ਮੰਮੀ, ਅੱਗੇ ਕੌਣ ਪਕਾਉਂਦਾ ਵਾ?
ਆਹੋ, ਭੁੱਲੀ ਆ ਪਕਾ ਕੇ ਦੇਣ ਵਾਲੀ। ਕੱਚੀਆਂ ਰੋਟੀਆਂ, ਸੜੀਆਂ ਰੋਟੀਆਂ, ਨਾ ਅੱਖਾਂ ਵੇਖਣ ਨਾ ਮੂੰਹ ਖਾਵੇ।
ਮੰਮੀ, ਤੂੰ ਬੋਲਣੋਂ ਹਟ ਜਾ ਕਰ, ਤੂੰ ਏਦਾਂ ਕਿਉਂ ਕਰਦੀ ਰਹਿਨੀ ਆ? ਤੈਨੂੰ ਕਿੰਨਾ ਕੁ ਸਮਝਾਵਾਂ ਮੈਂ?
ਸੰਦੀਪ, ਮੈਂ ਤੇ ਇਹਦੇ ਮੱਥੇ ਨਹੀਂ ਲੱਗਣਾ ਚਾਹੁੰਦੀ। ਮੈਂ ਤਾਂ ਤੈਨੂੰ ਵੇਖਣ ਆਈ ਵੀ ਰਸੋਈ 'ਚ ਕੀ ਕਰਨ ਡਈ ਆ। ਅੱਜ ਮੈਂ ਬਾਹਰ ਨਿਕਲੀ ਆ ਤੇ ਉਸੇ ਵੇਲੇ ਵੱਜੀ ਆਣ ਕੇ ਗਾਂ।
ਮੰਮੀ, ਤੈਨੂੰ ਉਹਦੀ ਲੱਤ ਤੋਂ ਪ੍ਰੋਬਲਮ ਸੀ ਨਾ, ਉਹ ਵੇਲਾ ਠੀਕ ਹੋ ਗਈ ਆ ਤੇ ਤੂੰ ਤੇ ਅਜੇ ਤੱਕ ਨਹੀਂ ਠੀਕ ਹੋਈ ਫਿਰ।
ਉਹਨੇ ਤੇ ਠੀਕ ਫਿਰ ਹੋ ਹੀ ਜਾਣਾ ਸੀਗਾ, ਉਹਨੂੰ ਤੇ ਇੰਨਾ ਕੁਝ ਖਾਣ ਨੂੰ ਮਿਲਦਾ ਸੀਗਾ, ਉਹ ਤੇ ਉੱਤੋਂ ਪੈਂਦੀ ਆ ਗਈ ਤੇ ਮੈਨੂੰ ਕੀ ਮਿਲਦਾ ਸੀਗਾ? ਸੜੀਆਂ ਰੋਟੀਆਂ। ਮੈਂ ਤੇ ਦਿਨਾਂ ਨਾਲ ਠੀਕ ਹੋਊਂਗੀ ਹੁਣ।
ਮੰਮੀ, ਤੁਸੀਂ ਤੇ ਮੇਰੇ ਸਾਹਮਣੇ ਨਹੀਂ ਹਟਦੀਆਂ, ਤੁਹਾਨੂੰ ਕਿੰਨਾ ਚਿਰ ਹੋ ਗਿਆ ਮੈਨੂੰ ਸਮਝਾਉਂਦੀ ਨੂੰ। ਕੱਲ ਨੂੰ ਮੈਂ ਸਹੁਰੇ ਆਉਣਗੇ, ਉਹ ਕੀ ਕਹਿਣਗੇ?
ਭੈਣਾ, ਤੇਰੇ ਸਹੁਰੇ ਓਪਰੇ ਨਹੀਂਗੇ, ਸਾਕਾਂ 'ਚ ਸਾਕ ਵਾ, ਮਿਲੇ ਵਰਤੇ ਆ, ਠੀਕ ਵਾ? ਜੇ ਉਹ ਓਬੜ ਹੁੰਦੇ ਨਾ ਤੇ ਮੈਂ ਕਦੀ ਰਿਸ਼ਤਾ ਨਹੀਂ ਕਰਨਾ ਉੱਥੇ। ਮੈਨੂੰ ਸਭ ਕੁਝ ਚੰਗਾ ਲੱਗਾ ਵਾ ਤੇ ਫੇਰ ਹੀ ਮੈਂ ਕੀਤਾ ਵਾ।
ਮੰਮੀ, ਮਿਲਣ ਵਰਤਨ ਦਾ ਤਾਂ ਪਤਾ ਬਾਅਦ ਚ ਲੱਗਦਾ ਵਾ, ਹੁਣ ਇਹ ਨਹੀਂ ਸਾਕਾਂ 'ਚ ਸਾਕ ਹੈਗਾ।
ਉਹ ਦਫਾ ਕਰ ਇਹਨਾਂ ਸਾਕਾਂ ਨੂੰ, ਫੇਰ ਮੁੜ ਮੁੜ ਕੇ ਉਹ ਗੱਲਾਂ ਲਈ ਆਉਣੀ ਪਿਛਲੀਆਂ ਹੀ ਗਾਂਹ ਦੇੜੀ ਜਾਨੀ ਆ।
ਮੈਨੂੰ ਤਾਂ ਤੁਹਾਡੀ ਟੈਨਸ਼ਨ ਲੱਗੀ ਰਹਿੰਦੀ ਆ ਵੀ ਤੁਸੀਂ ਬਾਅਦ ਚ ਕੀ ਕਰੋਗੇ।
ਜੋ ਹੁਣ ਹੁੰਦਾ ਵਾ ਉਹ ਕੋਈ ਬਾਅਦ ਚ ਹੋਣਾ ਵਾ। ਤੂੰ ਟੈਨਸ਼ਨ ਨਾ ਲੈ ਕਿਸੇ ਗੱਲ ਦੀ, ਤੂੰ ਆਪਣੀਆਂ ਜਿਹੜੀਆਂ ਚੀਜ਼ਾਂ ਲੈਣੀਆਂ ਉਹ ਲਿਆਓ ਕਰੋ, ਜਿਹੜੇ ਕੰਮ ਕਰਨ ਵਾਲੇ ਉਹ ਕਰੋ, ਸਾਡੀ ਟੈਨਸ਼ਨ ਨਹੀਂ ਤੂੰ ਲੈਣੀ ਕੋਈ ਵੀ।
ਮੰਮੀ, ਜਦੋਂ ਉਹ ਚੰਗੀ ਭਲੀ ਹੋ ਗਈ ਆ ਵਿਚਾਰੀ, ਘਰ ਸਾਂਭਣ ਜੋਗੀ ਹੋ ਗਈ ਆ, ਤੇ ਫਿਰ ਤੁਸੀਂ ਕਿਉਂ ਇਦਾਂ ਕਰਦੇ ਜੇ?
ਸੰਦੀਪ, 12 ਸਾਲ ਆਂਦੇ ਕੁੱਤੇ ਦੀ ਪੂਛ ਵੰਜਲੀ 'ਚ ਪਾ ਛੱਡੀ ਸੀ ਤੇ ਵਿੰਗੀ ਦੀ ਵਿੰਗੀ ਨਿਕਲੀ ਸੀ ਮੁੜ ਕੇ। ਇਹ ਹੋ ਜੂਗੀ ਸੂਤਰ, ਨਾਲੇ ਮੁੰਡਾ ਹੋ ਜੂਗਾ ਸੂਤਰ ਜਿਹੜਾ ਤੈਨੂੰ ਚੋਰੀ ਛੱਪੀ ਆਵਾਜ਼ਾਂ ਮਾਰਦਾ। ਸਾਡੀਆਂ ਗੱਲਾਂ ਸੁਣ ਲੈ, ਸਾਨੂੰ ਗੱਲ ਦੱਸ ਜਾ। ਸਾਲ ਹੋ ਗਿਆ ਮੈਨੂੰ ਤੁਹਾਡੇ ਮੂੰਹ ਵੱਲ ਵੇਂਦੀ ਨੂੰ। ਤੇਰੇ ਇਰਾਦੇ 'ਚ ਵਾ ਵੀ ਮੰਮੀ ਨੂੰ ਮੈਂ ਕਹਿਤਾ ਨਹੀਂ ਕੂੰਦੀ, ਨਹੀਂ ਲਾਗੇ ਜਾਂਦੀ, ਤੇ ਭਲਾ ਤੂੰ ਨਹੀਂ ਜਾਂਦੀ। ਮੈਂ ਤਾਂ ਸਿਰਫ ਅੱਖਾਂ ਮੀਟ ਕੇ ਹੀ ਟਾਈਮ ਲੰਘਾਉਣ ਡਈ ਆ। ਸ਼ੁਕਰ ਹੋਇਆ ਤੇਰਾ ਰਿਸ਼ਤਾ ਹੋਇਆ ਤੇ ਕਿਤੇ ਬਾਬੇ ਗਾੜੀ ਮੈਂ ਅਰਦਾਸ ਕੀਤੀ, ਚੰਗਾ ਮਿਲ ਗਿਆ। ਆਪਣੇ ਘਰ ਜਾ ਤੇ ਪਿੱਛੇ ਦੀ ਕੋਈ ਟੈਨਸ਼ਨ ਫਿਕਰ ਕਰਨ ਦੀ ਲੋੜ ਨਹੀਂ।
ਮੰਮੀ, ਉਹਨਾਂ ਨੇ ਵੀ ਇਹੀ ਸੋਚਿਆ ਸੀ ਵੀ ਵਿਆਹ ਤੋਂ ਬਾਅਦ ਸਾਨੂੰ ਚੰਗੇ ਮਿਲ ਗਏ ਆ। ਇਹ ਤੁਹਾਨੂੰ ਬਾਅਦ ਚ ਪਤਾ ਲੱਗਣਾ ਮੇਰੇ ਵੀ ਚੰਗੇ ਆ ਕਿ ਮਾੜੇ ਆ।
ਫੇਰ ਤੈਨੂੰ ਮੈਂ ਕਹਿੰਦੀ ਵੀ ਤੂੰ ਮੁੜ ਮੁੜ ਉਹ ਗੱਲਾਂ ਲਿਆਉਣੀ, ਸੂਈ ਉੱਥੇ ਹੀ ਲਿਆਉਣੀ ਘੁਮਾ ਘੁਮਾ ਕੇ। ਪੁੱਤ, ਨਾ ਮੇਰੇ ਮੂੰਹੋਂ ਗੱਲਾਂ ਕਢਾਈ ਜਾ। ਹਾਂ, ਸੋਹਣੀਆਂ ਗੱਲਾਂ ਜਿਹੜੀਆਂ ਮੈਂ ਕਰਦੀ ਉਹਦਾ ਜਵਾਬ ਦੇ ਵੀ ਠੀਕ ਆ ਮੰਮੀ ਤੇਰੀ ਗੱਲ ਚੰਗਾ। ਜੇ ਤੂੰ ਆਨੀ ਉਹ ਇਹ ਆਉਣੇ ਮੇਰੇ ਨਾਲ, ਉਹ ਆਇਆ ਕਰਨਗੇ ਤੇ ਉਹ ਆਣ ਕੇ ਇਹਦੀ ਕਰਤੂਤ ਵੇਖਣਗੇ ਵੀ ਇਹ ਨੌਂ ਆ, ਇਹ ਕੀ ਕਰਦੀ ਫਿਰਦੀ ਆ। ਜਦੋਂ ਮੈਂ ਢਿਚਕ ਮਾਰ ਮਾਰ ਕੇ ਤੁਹਾਨੂੰ ਚਾਹ ਬਣਾ ਕੇ ਦਊਂਗੀ, ਰੋਟੀਆਂ ਦਊਂਗੀ, ਉਦੋਂ ਅਗਲੇ ਨੇ ਮੈਨੂੰ ਵੀ ਵੇਖਣਾ ਹੀ ਆ।
ਤੇ ਤੈਨੂੰ ਲੋੜ ਕੀ ਆ?
ਸੰਦੀਪ, ਤੂੰ ਨਾ ਮੱਥਾ ਮਾਰ, ਮੰਮੀ ਨੂੰ ਨਹੀਂ ਸਮਝ ਲੱਗਣੀ। ਕਹਿੰਦੇ ਹੁੰਦੇ ਨਾ ਪੱਥਰ ਤੇ ਪਾਣੀ ਪਾਓ, ਉਹ ਵੀ ਘਸ ਜਾਂਦਾ ਥੋੜਾ ਬਹੁਤਾ, ਪਰ ਨਹੀਂ, ਮੰਮੀ ਦਾ ਦਿਲ ਨਹੀਂ ਪਿਘਲਣਾ ਹੈਗਾ।
ਧੀ ਤੇ ਮੇਰੀ ਆ, ਤੂੰ ਕੌਣ ਆ ਗਈ ਮੱਤਾਂ ਦੇਣ ਵਾਲੀ ਵਿੱਚ? ਹੈਂ, ਤੂੰ ਫੇਰ ਉੱਠ ਕੇ ਆ ਗਈ ਆ ਵੀ ਆ ਲੜਾਈ ਏ ਮੇਰੇ ਵਿਹੜੇ ਥਾਣੀ ਲੰਘ।
ਮੈਂ
ਖਬਰਦਾਰ ਜੇ ਇਹਦੇ ਨਾਲ ਕੋਈ ਗੱਲ ਦਾ ਹੰਗਾਰਾ ਦਿੱਤਾ ਤੇ। ਚੱਲ ਅੰਦਰ ਚੱਲ, ਚੱਲ ਤੂੰ ਵੀ ਆਪਣਾ ਕੰਮ ਕਰ ਜਾ ਕੇ।
ਨਹੀਂ ਬਰਦਾਸ਼ਤ ਹੁੰਦੇ ਤੇ ਫਿਰ ਸਿੱਧਾ ਹੀ ਕਹਿ ਦਿਓ ਸਾਨੂੰ ਤੇ ਜਾਂ ਫਿਰ ਸਾਨੂੰ ਅੱਡ ਕਰ ਦਿਓ।
ਸਿੱਧਾ ਕੀ ਕਹਿਣਾ ਵਾ? ਅੱਡ ਕਿੱਥੇ ਕਰਨਾ ਵਾ, ਜਿੱਥੇ ਮਰਜ਼ੀ ਜਾਓ। ਓਏ ਅੱਜ ਦਾ ਇੱਕ ਵਾਰ ਆਖਿਆ ਤੁਹਾਨੂੰ ਤਾਂ ਰੋਜ਼ ਕਹਿੰਦੇ ਆ ਮੂੰਹੋਂ ਮੂੰਹ। ਤੁਸੀਂ ਤੇ ਐਡੇ ਢੀਠ ਆ, ਪਤਾ ਨਹੀਂ ਕਿਤੇ ਕਿਹੜੇ ਥਾਂ ਦੇ। ਤੁਸੀਂ ਕਿਤੇ ਗੁੱਸੇ ਨਾਲ ਵੀ ਨਹੀਂ ਨਿਕਲੇ ਵੀ ਅਸੀਂ ਚਲੇ ਜਾਈਏ ਕਿਤੇ।
ਹਾਂ, ਪਾਰਕ ਵੀ ਨਹੀਂ ਸਾਫ਼ ਕਰਦਾ ਕੋਈ ਤੇ ਫਿਰ ਕਹਿੰਦੇ ਤੂੰ ਹੀ ਬਣਵਾਈ ਆ। ਵਿਆਹ ਦਾ ਸਭ ਕੁਝ ਪਹਿਲਾਂ ਸਭ ਕੁਝ ਸਹੀ ਸੀ। ਜਦੋਂ ਦਾ ਵਿਆਹ ਕਰਾ ਲਿਆ ਇਹਨਾਂ ਨੇ ਨਾ, ਜਿਹਨੇ ਦੁੱਬਰ ਕੀਤਾ ਵਾ।
ਓਏ ਆ ਕੀ ਕੀਤਾ ਈ ਓ? ਮੈਂ ਤਾਂ ਟਰੈਕਟਰ ਧੋ ਕੇ ਲਾਇਆ ਸੀ ਤੇ ਤੇਰੀਆਂ ਸਾਂਝਾਂ ਹੀ ਨਹੀਂ ਮੁੱਕਦੀਆਂ ਤੇ ਲੇਟ ਕੇ ਲੈ ਆਏ ਆ।
ਤੇ ਉਹ ਉਹਦਾ ਟਰੈਕਟਰ ਫਸ ਗਿਆ ਸੀ ਤੇ ਮੈਂ ਕੱਦੂ ਕਰਤਾ ਉਹਨਾਂ ਨਾਲ ਟਰੈਕਟਰ ਕੱਢ ਆਇਆ।
ਉਹਨਾਂ ਨੂੰ ਕਹਿਣਾ ਸੀ ਧੋ ਦੋ ਫਿਰ।
ਤੇ ਧੋ ਲੈਨੇ ਆ, ਇਹ ਕਿਹੜਾ ਐਡਾ ਵੱਡਾ ਕੰਮ ਆ?
ਧੋਣਾ ਕਦੋਂ ਜੀ ਫਿਰ? ਬਾਹਰੋਂ ਧਵਾ ਕੇ ਲਾਉਣਾ ਕਿ ਇੱਥੇ ਆਣ ਕੇ ਗੰਦ ਪਾਉਣਾ ਸੀ? ਇਹ ਜ਼ਿਆਦਾ ਹੀ ਸਾਂਝਾ ਪਕਾਉਣ ਦਾ ਸ਼ੌਂਕ ਆ ਨਾ, ਆਪਣਾ ਵੱਖਰਾ ਲਾ।
ਤੇ ਜਦੋਂ ਆਪਣੀ ਲੋੜ ਪੈਂਦੀ ਫਿਰ।
ਕੀ ਆਪ ਨੂੰ ਲੋੜ ਪੈਂਦੀ?
ਫੇਰ ਮੰਗੀਦਾ ਜੇ ਕਿਸੇ ਦਾ।
ਫਿਰ ਇਦਾਂ ਲਬੇੜ ਕੇ ਨਹੀਂ ਨਾ ਲਿਆਈਦਾ।
ਜਿਹੜੀ ਚੀਜ਼ ਚੱਲਣੀ ਆ ਉਹ ਲਿਬੜਨੀ ਆ, ਜਿਹੜੀ ਮਿੱਟੀ ਵੀ ਚੱਲਣੀ ਆ।
ਫਿਰ ਬਾਹਰੋਂ ਧਵਾ ਲੈਣਾ ਸੀ ਨਾ। ਮੈਂ ਤਾਂ ਐ ਆਪਣਾ ਸ਼ੌਂਕ ਨਾਲ ਰੱਖਿਆ ਸੀ ਧੋ ਕੇ ਇਹਨੂੰ ਬਾਹਰ ਨਹੀਂ ਕੱਢਣਾ, ਝੋਨੇ ਲੱਗੇ, ਮੈਂ ਹੁਣ ਤੇ ਕਿਤੇ ਜਾਣਾ ਨਹੀਂ।
ਝੋਨੇ ਸਾਰੇ ਥੋੜਾ ਲੱਗ ਗਿਆ, 11 ਕੀ ਲੱਗਣ ਵਾਲੀ, ਉਹ ਫੇਰ ਲਿਬੜਨਾ ਸੀ।
ਤੇ ਜਦੋਂ ਅਸੀਂ ਆਪਣਾ ਲਾ ਲਿਆ ਵਾ, ਸਾਨੂੰ ਲੋਕਾਂ ਦੇ ਨਾਲ ਕੀ ਹੈ?
ਤੁਹਾਡੀ ਵੀ ਹੱਦ ਹੀ ਹੋ ਗਈ ਬਾਪੂ ਤੁਸੀਂ ਤੇ।
ਕਿਉਂ, ਹੱਦ ਕੀ ਹੋਈ?
ਤੁਹਾਡੇ ਕਰਕੇ ਮੈਂ ਆਪਣੇ ਸਾਰੇ ਸ਼ੌਂਕ ਮਾਰਤੇ। ਹੁਣ ਗੱਡੀਆਂ ਮੈਂ ਸਾਰੀਆਂ ਵੇਚਤੀਆਂ ਵਾ, ਉਹ ਬਸ ਉਹ ਲਿਆਉਣਾ ਤੇ ਉਹ ਵੇਚ ਦੇਣਾ, ਉਹਨਾਂ ਕੋਲ ਵਪਾਰ ਕਰਦਾ ਮੈਂ।
ਕਿਹੜੇ ਤੇਰੇ ਸ਼ੌਂਕ ਮਾਰੇ ਆ? ਨਿੱਕੇ ਹੁੰਦਿਆਂ ਤੇ ਮੈਂ ਤੇਰੇ ਸਾਰੇ ਸ਼ੌਂਕ ਪੁਗਾਏ। ਜਿਹੜੀ ਗੱਡੀ 'ਤੇ ਹੱਥ ਰੱਖਦਾ ਸੀ ਉਹ ਲੈ ਦਿੰਦਾ ਸੀ। ਆਹ ਨਹੀਂ ਵੀ ਆਹ ਨਹੀਂ ਵੇਚਣੀ, ਆਹ ਰੱਖ ਲੈਣੀ ਆ, ਆਹ ਇਦਾਂ ਕਰਨੀ ਆ। ਕਿਹੜਾ ਮੈਨੂੰ ਦੱਸ ਤੇਰਾ ਕੰਮ ਨਹੀਂ ਮੈਂ ਕੀਤਾ?
ਤੇ ਹੁਣ ਮੈਂ ਸਾਰੀਆਂ ਵੇਚਤੀਆਂ ਨਾ, ਇੱਕੋ ਰੱਖੀ ਆ। ਹੁਣ ਜਿਹੜੀ ਵੇਚ ਲਿਆਈ ਦੀ ਉਹ ਵੇਚ ਦਿੱਤੀ ਨਾਲ ਨਾਲ।
ਨਾ ਹੋਊਗਾ ਖਰਚਣ ਨੂੰ ਪੈਸਾ ਤਾਂ ਹੀ ਵੇਚਦਾ। ਹਰ ਇੱਕ ਤੇਰੀ ਮੈਂ ਰੀਝ ਪੁਗਾਈ, ਪਰ ਇੱਕੋ ਗੱਲ ਵਾ, ਤੂੰ ਮੇਰੀ ਗੱਲ ਨਹੀਂ ਮੰਨੀ। ਮੇਰੇ ਆਖੇ ਕੋਈ, ਜਦੋਂ ਤੈਨੂੰ ਅਸੀਂ ਆਨੇ ਵੀ ਨਹੀਂ ਅਸੀਂ ਵਿਆਹ ਕਰਨਾ ਉੱਥੇ, ਤੂੰ ਅੜ ਕੇ ਲਿਆ।
ਕਿਹੜੀ ਗੱਲ? ਮੈਂ ਤੁਹਾਨੂੰ ਪੁੱਛ ਕੇ ਸਭ ਕੁਝ ਤੁਹਾਡੇ ਹੁਕਮ ਨਾਲ ਕੀਤਾ ਸਭ ਕੁਝ।
ਹੁਕਮ ਨਾ ਕੀਤਾ, ਜਦੋਂ ਅਸੀਂ ਤੈਨੂੰ ਨਾ ਕਰਤੀ ਫਿਰ ਮੰਨ ਲਈਦਾ ਫਿਰ ਸਾਡੀ ਗੱਲ।
ਮੈਂ ਤਾਂ ਆਪਣੇ ਬੋਲ ਪੁਗਾਏ ਫਿਰ, ਸਿੱਧੀ ਗੱਲ ਵਾ, ਮੇਰੇ ਕੋਲ ਨਹੀਂ ਥਾਂ ਥਾਂ ਟੋਕੇ ਜਾਂਦਾ।
ਫਿਰ ਸਾਡੇ ਵੀ ਬੋਲ ਪੁਗਾ ਨਾ ਫਿਰ।
ਤੇ ਹੁਣ ਤੂੰ ਹੀ ਲੰਘਦਾ ਮਹੀਨਾ ਚਿਰ ਚੌੜਾ ਕਰਕੇ, ਤੈਨੂੰ ਗੱਲ ਕਿ ਨਹੀਂ ਕੋਈ ਕਰਦਾ।
ਤੇ ਮੈਂ ਲੰਘਦਾ ਆਂਗੇ।
ਆਹ ਤੇ ਮੇਰੇ ਕਰਕੇ ਲੰਘਦਾ। ਜਿੱਥੇ
ਕੀ ਤੇਰੇ ਕਰਕੇ ਲੰਘਦਾ?
ਕਿ ਜਿੱਥੇ ਨਾ ਬੋਲ ਪੁਗਾਏ ਉੱਥੇ ਰਿਸ਼ਤਾ ਕੀਤਾ ਵਾ।
ਕੀਤਾ ਰਿਸ਼ਤਾ ਤੂੰ, ਬਗਾਵਤ ਕਰਕੇ ਰੱਖ ਦਿੱਤੀ ਸਾਡੇ ਨਾਲ।
ਹੱਦ ਹੋ ਗਈ ਇਹਨਾਂ ਵਾਲੀ ਤੇ, ਇਹਨਾਂ ਨਹੀਂ ਸਮਝਣਾ ਮੈਨੂੰ, ਏਦਾਂ ਹੀ ਲੰਘ ਜਾਣੀ ਯਾਰ ਸਾਰੀ ਉਮਰ।
ਇੱਥੇ ਤੇ ਇਹੀ ਹਾਲ ਰਹਿਣਾ ਲੱਗਦਾ। ਅੰਦਰਾਂ 'ਚ ਤੇ ਅੰਦਰ ਮੈਂ ਭਾਬੀ ਤੇ ਮੰਮੀ ਲੜੀ ਜਾਂਦੀਆਂ ਵਾ, ਬਾਹਰ ਤੇ ਵੀਰ ਤੇ ਡੈਡੀ ਲੜੀ ਜਾਂਦੇ ਨੇ। ਹੁਣ ਮੈਨੂੰ ਸਮਝ ਨਹੀਂ ਆਉਂਦੀ ਮੈਂ ਕੀ ਕਰਾਂ। ਕਰਨਾ ਤਾਂ ਕੁਝ ਪੈਣਾ ਹੀ ਆ, ਇਦਾਂ ਦਾ ਤੇ ਇਹਨਾਂ ਦਾ ਸੂਤਰ ਨਹੀਂ ਆਉਣਾ ਹੈਗਾ।
ਲਬੇੜ ਕੇ ਟਰੈਕਟਰ ਤੇ ਇਹਨੂੰ ਲੈ ਆ। ਪੁੱਤ, ਤੂੰ ਕੀ ਡਈ ਸੋਚਣ?
ਨਹੀਂ, ਸੋਚਣਾ ਕੀ ਆ ਡੈਡੀ ਮੈਂ।
ਹਾਂ।
ਮੈਨੂੰ ਤਾਂ ਟੈਨਸ਼ਨ ਹੀ ਪੈ ਗਈ ਆ।
ਕਾਹਦੀ ਪੁੱਤ?
ਟੈਨਸ਼ਨ ਤੇ ਮੇਰੇ ਸਹੁਰਿਆਂ ਦੀ ਪਈ ਆ।
ਕਿਉਂ, ਕੀ ਆਂਦੇ ਆ ਸਹੁਰੇ ਤੇਰੇ ਹੁਣ?
ਤੁਸੀਂ ਪਹਿਲਾਂ ਇੱਕ ਗੱਲ ਕਰੋ ਮੇਰੇ ਨਾਲ ਵੀ ਤੁਸੀਂ ਕੋਈ ਟੈਨਸ਼ਨ ਨਹੀਂ ਲੈਣੀ ਹੈਗੀ।
ਨਹੀਂ ਪੁੱਤ, ਮੈਂ ਟੈਨਸ਼ਨ ਕਾਹਦੀ ਲੈਣੀ? ਕੀ ਦਾਜ ਮੰਗਦੇ ਆ ਉਹ?
ਦਾਜ ਦੀ ਗੱਲ ਨਹੀਂ ਆ ਡੈਡੀ, ਤੁਸੀਂ ਮੰਮੀ ਨਾਲ ਵੀ ਨਹੀਂ ਗੱਲ ਕਰਨੀ, ਉਹਨਾਂ ਕੋਲ ਸਿਹਾ ਨਹੀਂ ਜਾਣੀ ਇਹ ਗੱਲ।
ਪੁੱਤ, ਗੱਲ ਦੱਸੇ ਵੀ ਕੁਛ ਫੇਰ ਹੀ ਪਤਾ ਲੱਗਣਾ ਵਾ।
ਡੈਡੀ, ਉਹ ਕਹਿੰਦੇ ਅਸੀਂ ਰਿਸ਼ਤਾ ਨਹੀਂ ਕਰਨਾ ਇੱਥੇ।
ਰਿਸ਼ਤਾ ਨਹੀਂ ਕਰਨਾ?
ਇਹ ਕਿੱਦਾਂ ਦੀ ਗੱਲ ਵਾ? ਰਿਸ਼ਤਾ ਕਿਹੜੀ ਗੱਲੋਂ ਨਹੀਂ ਕਰਨਾ? ਦੱਸਿਆ ਉਹਨਾਂ ਨੇ ਕੁਛ?
ਇਹਨਾਂ ਨਹੀਂ ਪਤਾ ਡੈਡੀ ਮੈਨੂੰ ਵੀ ਹੁਣੇ ਫੋਨ ਆਇਆ ਹੈ, ਕਹਿੰਦੇ ਕਿ ਅਸੀਂ ਰਿਸ਼ਤਾ ਨਹੀਂ ਕਰਨਾ ਇੱਥੇ।
ਹੈ ਬੰਦੇ ਆ, ਬੰਦੇ ਆ, ਬੰਦੇ ਆ, ਬੰਦੇ ਆ, ਬੰਦੇ ਆ। ਉਦੋਂ ਤੇ ਆਂਦੇ ਸਾਨੂੰ ਇਹਦੇ ਵਰਗੀ ਕੁੜੀ ਕਿਤੇ ਹੋਰ ਲੱਭਣੀ ਨਹੀਂ, ਅਸੀਂ ਕਰਨਾ ਹੀ ਇਹੋ ਰਿਸ਼ਤਾ ਵਾ। ਅਸੀਂ ਤਾਂ ਉਦੋਂ ਸਾਰੀਆਂ ਗੱਲਾਂ ਉਹ ਮੰਨ ਗਏ ਸਾਡੇ ਕੋ, ਆਂਦੇ ਭਾਜੀ ਅਸੀਂ ਥੋਕੇ ਨਹੀਂ ਚੱਟਦੇ। ਹੁਣ ਅੱਜ ਕਿੱਦਾਂ ਮੁੱਕਰ ਗਏ ਆ ਉਹ?
ਚੱਲ ਕੋਈ ਗੱਲ ਨਹੀਂ ਡੈਡੀ, ਮੁੱਕਰ ਹੀ ਜਾਂਦੇ ਹੁੰਦੇ ਆ। ਚੱਲ ਕੋਈ ਗੱਲ ਨਹੀਂ,
ਕਿੱਦਾਂ ਮੁੱਕਰ ਗਏ? ਮੈਂ ਖੜਦਾ ਤੇਰੀ ਮਾਂ ਨੂੰ ਨਾਲ, ਉਹਨੂੰ ਕਹਿ ਕਰਕੇ ਵਿਖਾ ਲੈ ਆਪਣਾ ਮੁੰਡਾ ਹੋਰ ਕਿਤੇ ਮੰਗ ਕੇ ਵਿਖਾ ਲੈ ਭਲਾ, ਮੈਂ ਬੀਜ ਕੇ ਨਾ ਰੱਖ ਦੂੰ ਉਹਨਾਂ ਨੂੰ।
ਉਹਨਾਂ ਨੂੰ ਕੋਈ ਹੋਰ ਪਸੰਦ ਆ ਗਈ ਹੋਊ।
ਐਡੇ ਦੱਲੇ ਬੰਦੇ।
ਡੈਡੀ ਸਾਰੇ ਕਰ ਲੈਂਦੇ ਅੱਜ ਕੱਲ, ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ?
ਕੋਈ ਨਹੀਂ ਕਰਦਾ ਪੁੱਤ, ਇੱਥੇ ਡੰਗਰਾਂ ਦੀ ਮੰਡੀ ਲੱਗੀ ਆ ਵੀ ਕਦੀ ਉਹ ਵੇਖ ਲਓ ਤੇ ਕਦੀ ਉਹ ਵੇਖ ਲਓ। ਗਾਜਰਾਂ ਮੂਲੀਆਂ ਕੋਈ ਧੀ।
ਅੱਛਾ, ਤੁਸੀਂ ਨਹੀਂ ਕੀਤਾ?
ਅਸੀਂ ਕੀ ਕੀਤਾ?
ਤੁਸੀਂ ਵੀ ਤੇ ਵੀਰ ਨੂੰ ਪਹਿਲਾਂ ਮੰਗਿਆ ਸੀ ਉੱਥੇ, ਫਿਰ ਤੁਸੀਂ ਜਵਾਬ ਦੇਣ ਤੱਕ ਗਏ ਜੇ। ਉਹ ਤੇ ਵੀਰ ਹੀ ਆ ਜਿਹਨੇ ਆਪਣੀ ਗੱਲ ਮਨਾਈ ਆ।
ਪੁੱਤ ਇਹ ਤੂੰ ਕੀ ਗੱਲ ਡਈ ਕਰਨ, ਕੀ ਬੁਝਾਰਤਾਂ ਜਿਹੀਆਂ ਪਾਉਣ ਡਈ ਆ?
ਡੈਡੀ ਮੈਂ ਬੁਝਾਰਤਾਂ ਕੋਈ ਨਹੀਂ ਪਾਉਣ ਡਈ ਹੈਗੀ, ਜੋ ਤੁਸੀਂ ਫਿਰ ਭਾਬੀ ਨਾਲ ਕੀਤਾ ਉਹੀ ਫਿਰ ਮੇਰੇ ਨਾਲ ਹੋਣ ਡਿਆ ਜੇ ਅੱਗੇ ਹੁਣ। ਉਹ ਵੀ ਤਾਂ ਕਿਸੇ ਦੀ ਧੀ ਆ ਨਾ।
ਆਹੋ, ਇਹ ਤੇ ਗੱਲ, ਇਹ ਗੱਲ ਮੈਂ ਸੋਚੀ ਨੀ ਗੀ।
ਤੇ ਤੁਸੀਂ ਥੋੜੇ ਬਹੁਤੇ ਹੁਣ ਸਮਝੋ, ਤੁਸੀਂ ਹੁਣ ਮੰਮੀ ਕੋਲ ਡਰ ਡਰ ਕੇ ਟਾਈਮ ਨਾ ਕੱਢੋ, ਮੰਮੀ ਨੂੰ ਸਮਝਾਓ। ਜੋ ਤੁਸੀਂ ਮੈਨੂੰ ਇੱਜ਼ਤ ਦਿੰਦੇ ਨਾ ਘਰ 'ਚ, ਉਹ ਉਹਨਾਂ ਨੂੰ ਵੀ ਦਿਓ ਦੋਵਾਂ ਜਾਣਿਆਂ ਨੂੰ।
ਤੇ ਜਿਹੜਾ ਸਹੁਰਿਆਂ ਦਾ ਫੋਨ ਆਇਆ ਕੀ ਆ, ਨਹੀਂ ਆਇਆ ਕੋਈ?
ਡੈਡੀ ਮੈਨੂੰ ਕੋਈ ਫੋਨ ਨਹੀਂ ਆਇਆ ਹੈਗਾ, ਪਰ ਤੁਸੀਂ ਹੁਣ ਥੋੜਾ ਬਹੁਤਾ ਕੋਈ ਸਮਝ ਕਰੋ।
ਚੱਲ ਆ ਜਾ ਪੁੱਤ, ਬਹਿ ਕੇ ਗੱਲ ਕਰਦੇ ਆ। ਆ ਜਾ, ਆ ਜਾ, ਤੂੰ ਤੇ ਮੇਰੇ ਪੈਰਾਂ ਥੱਲੇ ਮਿੱਟੀ ਕੱਢ ਦਿੱਤੀ ਤੇ।
ਡੈਡੀ ਮੇਰੀ ਗੱਲ ਸੁਣੋ, ਅੰਦਰ ਮੰਮੀ ਆ, ਮੈਂ ਮੰਮੀ ਦੇ ਸਾਹਮਣੇ ਕੋਈ ਗੱਲ ਨਹੀਂ ਕਰਨੀ ਹੈਗੀ।
ਹਾਂ। ਅੱਛਾ।
ਤੇ ਮੰਮੀ ਤਾਂ ਉਹਦੀ ਮਤਰੇਈ ਮਾਂ ਵਾ, ਤੁਸੀਂ ਤਾਂ ਉਹਦੇ ਆਪਣੇ ਡੈਡੀ ਜੇ ਨਾ, ਤੁਸੀਂ ਕਿਉਂ ਉਹਦੇ ਨਾਲ ਏਦਾਂ ਕਰਨ ਡੇ ਜੇ ਵੀਰ ਨਾਲ?
ਆਹੋ। ਪੁੱਤ ਉਹਨੇ ਮੇਰੀ ਇੱਕ ਗੱਲ ਨਹੀਂ ਮੰਨੀ, ਸੁਣੀ ਨਹੀਂ ਇਹਨੇ ਇੱਕ ਗੱਲ ਕੋਈ।
ਕੀ ਨਹੀਂ ਸੁਣਿਆ ਡੈਡੀ ਵੀਰ ਨੇ? ਜੇ ਤੁਸੀਂ ਵੀਰ ਤੇ ਭਰਜਾਈ ਨੂੰ ਨਹੀਂ ਨਾ ਮਿਲਣਾ ਤੇ ਮੈਂ ਵੀ ਨਹੀਂ ਜੇ ਕੱਲ ਨੂੰ ਫਿਰ ਇੱਥੇ ਵੜਿਆ ਕਰਨਾ।
ਪੁੱਤ ਤੂੰ ਇਹ ਕਿੱਦਾਂ ਦੀਆਂ ਗੱਲਾਂ ਕਰਨੀਆਂ? ਤੇਰਾ ਆਪਣਾ ਘਰ ਵਾ, ਵੜਨਾ ਕਿਉਂ ਨਹੀਂਗਾ? ਹੈ
ਡੈਡੀ ਫਿਰ ਉਹਨਾਂ ਨੂੰ ਜਿਹੜੀ ਉਹਨਾਂ ਦੀ ਇੱਜ਼ਤ ਬਣਦੀ ਤੁਸੀਂ ਦਓ ਨਾ ਉਹਨਾਂ ਨੂੰ, ਤੁਹਾਡੇ ਕਿਹੜਾ ਬਹੁਤੇ ਇਕੱਲਾ ਅਗਲਾ ਤੇ ਹੈਗਾ ਵਿਚਾਰਾ।
ਚੱਲ ਕੋਈ ਨਹੀਂ, ਕੋਈ ਨਹੀਂ, ਮੈਂ ਸੋਚਦਾ ਕਰਦਾ ਵਾਂ। ਕੋਈ ਨਹੀਂ, ਮੇਰਾ ਪੁੱਤ ਵਾ, ਤੂੰ ਮੇਰੀ ਧੀ ਆ, ਮੈਨੂੰ ਸਮਝ ਵਾ ਸਾਰੀ, ਮੈਂ ਕਰਦਾ ਪੁੱਤ ਕੋਈ ਨਹੀਂ।
ਤੁਸੀਂ ਹੁਣ ਮੰਮੀ ਨੂੰ ਸਮਝਾਓ ਸਾਰੀ ਗੱਲ।
ਚੱਲ ਮੈਂ ਕਰਦਾ ਮੰਮੀ ਨਾਲ ਗੱਲ ਤੇਰੀ, ਕੋਈ ਗੱਲ ਨਹੀਂ, ਤੂੰ ਨਾ ਟੈਨਸ਼ਨ ਲਵੀਂ ਕੋਈ, ਚੰਗਾ ਮੈਂ ਕਰਦਾ ਗੱਲ।
ਸੰਦੀਪ, ਤੂੰ ਨਾ ਮੱਥਾ ਮਾਰ ਇਹਨਾਂ ਨਾਲ। ਇਹਨਾਂ ਦੀ ਇੱਕੋ ਗੱਲ ਫੜੀ ਆ ਕਿ ਬਗਾਵਤ ਕੀਤੀ, ਬਗਾਵਤ ਕੀਤੀ ਆ। ਇਹਨਾਂ ਦੇ ਦਿਮਾਗ ਤੇ ਨਹੀਂ ਗੱਲ ਆਉਣੀ।
ਵੀਰ, ਤੂੰ ਕਿਹੜੀ ਬਗਾਵਤ ਕੀਤੀ ਆ? ਬਗਾਵਤ ਕਰਕੇ ਤੂੰ ਕਿਹੜਾ ਵੀ ਉਹ ਕਿਸੇ ਦੀ ਇੱਜ਼ਤ ਰੋਲੀ ਆ? ਉਹ ਵਿਚਾਰੀ ਨੂੰ ਵਿਆਹ ਕੇ ਲਿਆਂਦਾ ਤੂੰ।
ਆਹੋ, ਮੈਂ ਬੜੀ ਵਾਰ ਸਮਝਾਇਆ ਇਹਨਾਂ ਨੂੰ ਕਿ ਮੈਂ ਉਹਨਾਂ ਦੀ ਇੱਜ਼ਤ ਰੱਖੀ, ਤੁਹਾਡੀ ਵੀ ਰੱਖੀ ਆ, ਪਰ ਨਹੀਂ, ਉਹ ਗੱਲ ਤੇ ਆਉਂਦੇ ਹੀ ਨਹੀਂ ਹੈਗੇ ਤੇ।
ਵੀਰ, ਮੈਂ ਸਮਝਾਇਆ ਡੈਡੀ ਨੂੰ ਬਥੇਰਾ ਤੇ ਮੈਨੂੰ ਲੱਗਦਾ ਸਮਝ ਵੀ ਗਏ ਨੇ, ਤੇ ਤੂੰ ਨਾ ਕਿਸੇ ਗੱਲ ਦੀ ਫਿਕਰ ਕਰ, ਕੋਈ ਨਹੀਂ ਮੈਂ ਫੇਰ ਗੱਲ ਕਰਾਂਗੀ ਜੇ ਨਾ ਸੁਣਨਗੇ ਤੇ।
ਵੇਖ ਲਾ ਗੱਲ ਕਰਕੇ, ਨਹੀਂ ਤੇ ਮੇਰਾ ਜੀ ਕਰਦਾ ਮੈਂ ਘਰ ਛੱਡ ਕੇ ਚੱਲ ਜਾਂ ਇੱਥੋਂ।
ਨਹੀਂ ਵੀਰ, ਤੂੰ ਏਦਾਂ ਨਹੀਂ ਕਹਿਣਾ ਹੈਗਾ, ਘਰ ਛੱਡ ਕੇ ਤੂੰ ਜਾਣਾ ਕਿੱਥੇ ਆ? ਸਾਡਾ ਵੀ ਤੇਰੇ ਨਾਲ ਹੀ ਆ ਸਾਰਾ ਕੁਝ।
ਉਹ ਤੇ ਗੱਲ ਹੈਗਾ ਵਾ, ਪਰ ਜਦੋਂ ਉਹਨੂੰ ਬਣਦਾ ਹੱਕ ਹੀ ਨਹੀਂ ਦਿੰਦੇ, ਆਪਣਾ ਹੀ ਨਹੀਂ ਸਮਝਦੇ, ਤੇ ਫਿਰ ਮੈਂ ਕੀ ਕਰਾਂ? ਥਾਂ ਥਾਂ ਬੇਇੱਜ਼ਤੀ ਕਰਦੇ ਉਹਦੀ।
ਕੋਈ ਨਹੀਂ ਵੀਰ, ਮੈਂ ਸਮਝਾਉਂਦੀ ਆ ਫੇਰ ਜੇ ਨਾ ਮੰਨਦੇ, ਓਦਾਂ ਮੇਰੇ ਖਿਆਲ 'ਚ ਡੈਡੀ ਸਮਝ ਹੀ ਗਏ ਨੇ।
ਚੱਲ ਵੇਖ ਲਾ।
ਹਾਂ, ਕੋਈ ਨਹੀਂ ਮੈਂ ਕਰਦੀ ਗੱਲ ਫੇਰ।
ਚੱਲ ਭੈਣ ਵੀ ਚੰਗੀ ਆ ਜਿਹੜੀ ਸਮਝਾਉਣ ਡਈ ਆ, ਨਹੀਂ ਤਾਂ ਅੱਜ ਕੱਲ੍ਹ ਕੁੜੀਆਂ ਲਾਲਚੀ ਕਰ ਜਾਂਦੀਆਂ ਕਿ ਮੈਨੂੰ ਕੱਲੀ ਨੂੰ ਪੈਲੀ ਆਉਣੀ ਆ।
ਹਾਏ ਹਾਏ, ਚੁੱਪ ਹੀ ਕਰਕੇ ਬਹਿ ਗਏ ਆ, ਕੋਈ ਗੱਲ ਦਾ ਮੂੰਹ ਸਿਰ ਤੇ ਫੜਾਓ।
ਤੂੰ ਮੰਨੇਗੀ ਗੱਲ ਮੇਰੀ ਨੂੰ?
ਤੇ ਕੀ ਅੱਗੇ ਮੈਂ ਮੰਨਣ ਤੋਂ ਬਗੈਰ ਤੁਰੀ ਫਿਰਦੀ ਆ? ਕੀ ਗੱਲ ਵਾ?
ਮੈਨੂੰ ਨਹੀਂ, ਮੈਂ ਤੂੰ ਮੰਨੀ।
ਚਲੋ ਫਿਰ ਜੇ ਮੰਨਣ ਵਾਲੀ ਹੋਊ ਤੇ ਮੰਨੂਗੀ, ਨਾ ਮੰਨਣ ਵਾਲੀ ਹੋਊ ਤੇ ਫਿਰ ਮੈਂ ਨਾ ਮੰਨੂ। ਐਡਾ ਵੀ ਨਹੀਂ ਫਿਰ ਮੈਨੂੰ ਪਿਆ ਜਦੋਂ ਮੂੰਹ ਸਿਰ ਹੀ ਨਹੀਂ ਫੜਾਉਣਾ ਗੱਲ ਦਾ, ਖਰੇ ਕੀ ਬਾਹਰੋਂ ਸੁੰਘ ਆਏ ਆ।
ਸੁਣ ਕੇ ਕੁਛ ਨਹੀਂ ਆਇਆ। ਇਹ ਆ ਵੀ ਸੰਦੀਪ ਨੇ ਮੈਨੂੰ ਗੱਲਾਂ ਦੱਸੀਆਂ ਤੇ ਮੇਰੀਆਂ ਵੀ ਥੋੜ੍ਹੀਆਂ ਅੱਖਾਂ ਖੁੱਲੀਆਂ, ਪਤਾ ਲੱਗਾ ਵੀ ਵਾਕਿਆ ਹੀ ਧੀ ਦੇ ਦੁੱਖ ਆ ਹੁੰਦੇ ਆ।
ਅੱਛਾ, ਸੰਦੀਪ ਨੇ ਅੱਖਾਂ ਮੀਟੀਆਂ ਸੀ ਤੁਸੀਂ ਤੇ ਫਿਰ ਸੰਦੀਪ ਨੇ ਤੁਹਾਡੀਆਂ ਖੋਲੀਆਂ ਏਦਾਂ ਕਰ ਕਰਕੇ ਹੱਥਾਂ ਨਾ। ਕੀ ਹੋਇਆ ਸੀ ਤੁਹਾਡੀਆਂ ਅੱਖਾਂ ਨੂੰ? ਦੁਖਣੇ ਆਈਆਂ ਵਾ?
ਜਦੋਂ ਦੀ ਤੂੰ ਵਿਆਹੀ ਆਈ ਆ ਨਾ, ਮੈਂ ਤੇਰੀਆਂ ਹੀ ਗੱਲਾਂ ਮੰਨਦਾ ਰਿਹਾ, ਜੋ ਤੂੰ ਕਹਿੰਦੀ ਮੈਂ ਉਹੀ ਕਰਦਾ ਰਿਹਾ। ਪਰ ਇਹ ਆ ਵੀ ਅੱਜ ਮੈਂ ਤੇਰੇ ਕੋਲ ਇੱਕ ਫਰਿਆਦ ਲੈ ਗਿਆ ਤੇ ਗੱਲ ਮੇਰੀ ਜ਼ਰੂਰ ਮੰਨਣੀ ਆ।
ਦੱਸੋ।
ਸੰਦੀਪ ਆਂਦੀ ਆ ਵੀ ਜੇ ਤੁਸੀਂ ਵੀਰ ਨਾਲ ਤੇ ਭਾਬੀ ਨਾਲ ਨਹੀਂ ਬੋਲਣਾ ਤੇ ਮੈਂ ਵੀ ਆਪਣੇ ਸਹੁਰੇ, ਜਦੋਂ ਮੇਰਾ ਵਿਆਹ ਹੋ ਗਿਆ ਤੇ ਮੈਂ ਸਹੁਰਿਆਂ ਤੋਂ ਨਹੀਂ ਆਉਣਾ।
ਸੰਦੀਪ ਦਾ ਦਿਮਾਗ ਟਿਕਾਣੇ ਹੈਗਾ ਵਾ? ਅਕਲ ਹੈਗੀ ਸੰਦੀਪ ਨੂੰ? ਇੰਨਾ ਪੜ੍ਹਾ ਲਿਖਾ ਕੇ ਕਿੱਥੇ ਇਹਨੂੰ ਕੋਰਸਾਂ 'ਚ ਪਾਇਆ ਵਾ, ਆਹ ਸਿੱਟਾ ਨਿਕਲਿਆ ਮਗਰੋਂ ਥੋੜੀ ਪੜ੍ਹਾਈ ਦਾ। ਮੈਂ ਸਹੁਰਿਆਂ ਤੋਂ ਨਹੀਂ ਆਉਣਾ।
ਸਿੱਟੇ ਨਿਕਲਦੀ ਨਹੀਂ ਗੱਲ, ਉਹ ਨਾ ਘਰ ਨੂੰ ਤੋੜਨਾ ਨਹੀਂ ਚਾਹੁੰਦੀ, ਜੋੜਨਾ ਚਾਹੁੰਦੀ ਆ।
ਤੇ ਅਸੀਂ ਕੀ ਆਖਿਆ? ਅਸੀਂ ਕੋਈ ਮਾੜੀ ਗੱਲ ਕਰਦੇ ਆ?
ਆਂਦੀ ਆ ਵੀ ਤੁਸੀਂ ਵੀਰ ਨਾਲ ਤੇ ਭਰਜਾਈ ਨਾਲ ਬੋਲੋ। ਉਹ ਇਹ ਆ ਵੀ ਤੁਸੀਂ ਹੁਣ ਆਂਦੀ ਵੀ ਵੇਖ ਮਾਤਾ ਜਿਹੜੀ ਆ ਤੇਰੇ ਵੱਲੋਂ ਆਂਦੀ ਆ,
ਅੱਛਾ, ਮਾਤਾ ਕਹਿਣ ਡੈ ਪਈ ਹੁਣ ਮੈਨੂੰ।
ਤੇ ਉਹ ਤਰ੍ਹਾਂ ਚਲੋ ਕਹਿ ਤਾ ਗੁੱਸੇ ਨਾਲ ਉਹਨੇ, ਕੋਈ ਗੱਲ ਨਹੀਂ ਗੀ, ਇੰਨਾ ਗੁੱਸਾ ਵੀ ਨਾ ਕਰ, ਉਹ ਧੀ ਆ ਤੇਰੀ ਤਾਂ ਵੀ ਕੋਈ ਗੱਲ ਨਹੀਂ। ਉਹ ਆਂਦੀ ਵੀ ਗੋਡਾ ਇਹਦਾ ਦੁਖੀ ਜਾਂਦਾ ਤੇ ਮੰਜੇ ਕੋਈ ਇੱਕ ਉੱਠਿਆ ਨਹੀਂ ਜਾਣ ਡਿਆ, ਤੇ ਰੱਬ ਨੇ ਕਹੀ ਵੀ ਤੁਹਾਨੂੰ ਇੱਕ ਜੀ ਦਿੱਤਾ, ਨਾਲ ਤੁਹਾਨੂੰ ਨਹੁੰ ਦਿੱਤੀ ਆ, ਉਹ ਵੇਖ ਆਂਦਾ ਹੀ ਠੀਕ ਹੋ ਗਈ ਬਿਲਕੁਲ। ਮੈਂ ਕਿਹਾ ਵੀ ਹਾਂ ਪੁੱਤ ਹੋਈ ਹੈ ਠੀਕ, ਪਤਾ ਹੀ ਆ ਵੀ ਠੀਕ ਹੋ ਗਈ ਆ, ਚਲੋ ਸੱਟ ਲੱਗੀ ਹੋਊਗੀ। ਹੁਣ ਆ ਜਿਹੜੇ ਗੋਡੇ ਆ ਜੇ ਪਾਉਣਾ ਪੈ ਗਿਆ ਤੇ ਪਤਾ ਨਹੀਂ ਕਿੰਨੇ ਦਾ ਪੈਣਾ ਤੇ ਕਿੰਨੇ ਦਾ ਨਹੀਂ।
ਚੁੱਪ ਕਰ ਜਿਓ, ਸ਼ੁਭ ਸ਼ੁਭ ਬੋਲੋ। ਮੈਂ ਤਾਂ ਕਿਤੇ ਮਹਾ ਹੀ ਨੁਕਰੇ ਲਾ ਕੇ ਇਦਾਂ ਬੈਠੀ ਢੋਲ ਲਾ ਕੇ, ਕਦੀ ਤੇ ਮੈਂ ਇਦਾਂ ਕਰਦੀ ਉੱਤੇ ਭਾਰ ਪਾਉਣੀ ਆ, ਕਦੀ ਮੈਂ ਇਦਾਂ ਕਰਦੀ ਆ, ਪਰ ਮੇਰੀ ਲੱਤ ਦਾ ਨਾਂ ਨਾ ਲਓ ਬਾਬਾ, ਮੈਨੂੰ ਦੋਹਰੇ ਨਾ ਮੇਰਾ ਦਿਲ ਦਿਖਾਓ। ਮੈਨੂੰ ਪਹਿਲੀ ਸੱਟ ਦਾ ਉਸ ਵੇਲੇ ਚੇਤਾ ਆਇਆ ਵੀ ਕਿੱਦਾਂ ਮੈਂ ਡਿੱਗੀ।
ਸੁਣ ਲਾ ਹੁਣ ਜ਼ਿਆਦਾ ਬੋਲਣਾ, ਧੀ ਨੇ ਆਪਣੇ ਘਰ ਚਲੀ ਜਾਣਾ ਵਾ। ਇਹ ਆ ਵੀ ਆਪਾਂ ਉਹਨਾਂ ਨਾਲ ਰਲ ਮਿਲ ਕੇ ਰਹੀਏ। ਚਲੋ ਨਹੁੰ ਰਾਣੀ ਨੂੰ ਮੰਨਦੇ ਆ ਵੀ ਤੂੰ ਧੀਏ ਪਕਾ ਤੇ ਆਪਾਂ ਖਾਂਦੇ ਆ।
ਤੇ ਚਲੋ ਇੰਨਾ ਕੋ ਹੁਣ ਹੀ ਕਰ ਲੈਣਾ ਸੀ, ਤੇ ਫਿਰ ਉਹਨੂੰ ਸੱਜ ਵਿਆਹ ਕੇ ਜਦੋਂ ਆਈ ਸੀ ਉਦੋਂ ਹੀ ਫਿਰ ਗਾਂਹ ਹੋ ਕੇ ਜਾਨੋ, ਨਾਲੇ ਸੁੱਟ ਕਰ ਦੋ ਪੈਸਿਆਂ ਦੀ, ਨਾਲੇ ਫਿਰ ਮੈਂ ਪਾਣੀ ਵਾਰ ਕੇ ਲਿਆਉਂਦੀ, ਸਭ ਕੁਝ ਲੰਘ ਗਿਆ, ਹਾਥੀ ਲੰਘ ਗਿਆ, ਤੇ ਹੁਣ ਪੂਛ ਅੜੀ ਆ, ਹੁਣ ਮੈਂ ਜਾ ਕੇ ਉਹਦੇ ਪੈਰੀਂ ਪਵਾਂ ਮਹਾਰਾਣੀ ਦੇ।
ਤੈਨੂੰ ਮੈਂ ਪੈਰੇ ਪੈਣ ਦੀ ਤੇ ਗੱਲ ਹੀ ਨਹੀਂ ਕੀਤੀ, ਜੋ ਗੱਲ ਕਰਨੀ ਆਪੇ ਸੰਦੀਪ ਨੇ ਕਰ ਲੈਣੀ।
ਹੂੰ। ਮੇਰੀਆਂ ਤੂੰ ਮੰਨੀਆਂ ਨਹੀਂ, ਮੇਰੀਆਂ ਤੂੰ ਮੰਨੀਆਂ ਨਹੀਂ, ਆਹ ਗੱਲ ਮੰਨਾਂ ਮੈਂ ਤੁਹਾਡੀ?
ਅੱਛਾ ਤੂੰ ਅਜੇ ਵੀ ਨਹੀਂ ਬਾਜ ਆਉਣਾ ਹੈ?
ਤੇ ਬਾਅਦ ਤੇ ਮੈਂ ਆਉਂਗੀ, ਪਰ ਤੁਸੀਂ ਗੱਲਾਂ ਹੀ ਇਦਾਂ ਦੀਆਂ।
ਤੈਨੂੰ ਆਪਣੇ ਆਪ ਦਾ ਨਹੀਂ ਪਤਾ ਲੱਗਦਾ ਵੀ ਕੀ ਤੂੰ ਬੋਲ ਬੋਲੇ, ਉਹੀ ਤੇਰੇ ਗਾੜੀ ਆਏ, ਤੇ ਤੂੰ ਥੋੜਾ ਜਿਹਾ ਸੁਧਰ ਜਾ ਹੈ। ਤੇਰੀ ਰੋਟੀ ਪੱਕੂਗੀ, ਤੇਰਾ ਸਾਰਾ ਕੰਮ ਹੋਊਗਾ ਘਰ ਦਾ, ਤੈਨੂੰ ਬੈਠੀ ਬਿਠਾਈ ਨੂੰ ਰੋਟੀ ਮਿਲ ਜਾਣੀ, ਤੈਨੂੰ ਹੋਰ ਚਾਹੀਦਾ ਵੀ ਕੀ ਆ?
ਜਦੋਂ ਮੈਂ ਇਹਦੇ ਵੱਲ ਵੇਖਦੀ ਆ ਨਾ, ਮੇਰੀਆਂ ਅੱਖਾਂ ਗਾੜੀ ਉਹ ਸਾਰੀ ਫਿਲਮ ਆ ਜਾਂਦੀ ਆ।
ਉਹ ਤੇ ਸਮਾਂ ਲੰਘ ਗਿਆ ਨਾ, ਉਹ ਤੇ ਸਮਾਂ ਲੰਘ ਗਿਆ। ਪਿਛਲੇ ਸਮੇਂ ਨੂੰ ਯਾਦ ਨਾ ਕਰ, ਆਉਣ ਵਾਲੇ ਸਮੇਂ ਨੂੰ ਯਾਦ ਕਰ। ਆ ਜਾ ਸੰਦੀਪ।
ਡੈਡੀ ਹੋ ਗਈ ਗੱਲ ਫਿਰ?
ਆਵੇ ਡਿਆਂ ਸਿਰ ਖਪਾਉਣ।
ਮੰਮੀ ਮੇਰੀ ਗੱਲ ਸੁਣ, ਭਾਬੀ ਉਧਰ ਚੂੜਾ ਵਧਾਉਣ ਡਈ ਆ ਤੇ ਜੇ ਤੇਰੇ ਅਜੇ ਵੀ ਕੁਝ ਪੱਲੇ ਪਿਆ ਨਾ ਤੇ ਆ ਜਾ ਮੇਰੇ ਮਗਰੇ ਚੁੱਪ ਕਰਕੇ ਤੇ ਅਜੇ ਵੀ ਵੇਲਾ ਹੀ ਆ।
ਚੱਲ ਉੱਠ ਖਲੋ ਹੁਣ, ਉੱਠ ਖਲੋ, ਡੱਲਿਆਂ ਬੇਰਾਂ ਦਾ ਕੁਛ ਨਹੀਂ ਵਿਗੜਿਆ, ਆ ਜਾ। ਉਹ ਵੀ ਕਿਸੇ ਦੀ ਧੀ ਆ, ਪਤਾ ਲੱਗਾ ਨਾ ਹੁਣ। ਹੁਣ ਸਾਡੀ ਧੀ ਨੂੰ ਗੱਲਾਂ ਦੱਸੀਆਂ ਇਹਨੇ ਮੈਨੂੰ ਤੇ ਮੈਨੂੰ ਸੇਕ ਲੱਗਾ ਮੇਰੇ ਮਨ ਨੂੰ। ਫਿਰ ਮਨ 'ਚ ਆਇਆ ਵੀ ਨਹੀਂ ਬਈ ਉਹ ਵੀ ਕਿਸੇ ਦੀ ਧੀ ਆ, ਹੁਣ ਅਸੀਂ ਆਪਣੀ ਧੀ ਬਣਾਉਣਾ ਵਾ ਉਹਨੂੰ, ਨਹੁੰ ਨਹੀਂ ਰੱਖਣਾ। ਤੂੰ ਵੀ ਵਿਆਹੀ ਆਈ ਹਾਂ, ਤੂੰ ਵੀ ਕਿਸੇ ਦੀ ਧੀ ਸੀ।
ਚੱਲ ਉੱਠ ਮੰਮੀ ਮੇਰੇ ਨਾਲ।
ਉੱਠ ਖਲੋ ਹੁਣ, ਸੋਚੀ ਕੀ ਜਾਨੀ, ਆ ਜਾ।
Manpreet ਸੌਰੀ ਯਾਰ, ਤੇਰੀ ਮੈਂ ਕੋਈ ਰੀਝ ਨਹੀਂ ਪੂਰੀ ਕਰ ਸਕਿਆ।
ਕੋਈ ਨਹੀਂ ਮਨਜੋਤ, ਤੁਸੀਂ ਕਾਹਤੋਂ ਸੌਰੀ ਮੰਗਦੇ ਜੇ? ਮੇਰੀ ਕਿਸਮਤ ਹੀ ਇਦਾਂ ਦੀ ਆ, ਸ਼ੁਰੂ ਤੋਂ ਹੀ ਮੈਨੂੰ ਕੋਈ ਰੀਝ ਨਹੀਂ ਪੂਰੀ ਹੋਈ। ਨਹੀਂ ਤੇ ਨਿੱਕੀ ਹੁੰਦੀ ਨੂੰ ਬੜੀ ਰੀਝ ਸੀਗੀ, 3-4 ਸਾਲ ਚੂੜਾ ਪਾ ਕੇ ਰੱਖਣਾ ਵਾ।
ਇਹ ਮੈਂ ਲਾ ਦੇਣਾ।
ਪੁੱਤ ਰਹਿਣ ਦੇਣਾ ਸੀ, ਕਾਹਨੂੰ ਲਾਉਣਾ ਸੀ ਹੈ?
ਡੈਡੀ, ਇਹ ਵੀ ਸੁੱਖ ਨਾਲ ਹੀ ਪਾਏ ਚੰਗੇ ਲੱਗਦੇ ਆ। ਜਦੋਂ ਘਰ ਵਿੱਚ ਕਿਸੇ ਨੂੰ ਪਸੰਦ ਹੀ ਨਹੀਂ ਆ ਤੇ ਫਿਰ ਚੂੜੇ ਸਨਕਾਏ ਦਾ ਵੀ ਕੀ ਫਾਇਦਾ।
ਚੱਲ ਰੁਕ ਜਾ ਮੇਰਾ ਪੁੱਤ, ਜੇ ਨਾ ਲਾ। ਸੰਦੀਪ।
ਲੱਥ ਹੀ ਗਿਆ ਸੀ ਸੰਦੀਪ ਹੁਣ ਤੇ।
ਕੋਈ ਗੱਲ ਨਹੀਂ ਭਾਬੀ, ਸ਼ਗਨਾਂ ਨਾਲ ਲਾਉਂਦੇ ਆ।
ਆਹੋ, ਚੱਲ ਆ ਜਾ ਪੁੱਤ, ਤੂੰ ਬਹਿ ਇੱਥੇ।
ਮੰਮੀ ਨਾ ਗੁੱਸੇ ਹੋਵੇ ਤੁਹਾਨੂੰ।
ਮੰਮੀ ਦੀ ਗੱਲ ਛੱਡ ਦੇ ਤੇ ਕੋਈ ਗੱਲ ਨਹੀਂ, ਡੈਡੀ ਤੁਸੀਂ ਮਾੜਾ ਜਿਹਾ ਇੱਧਰ ਹੋਵੋ।
ਆ ਜਾਓ, ਬਹਿ ਜਾਓ। ਸੰਦੀਪ, ਤੂੰ ਮੇਰਾ ਪੁੱਤ ਕੱਲੀ ਕੱਲੀ ਕਰਕੇ ਲਾ ਦੇ, ਨਹੀਂ ਤੇ।
ਕੋਈ ਗੱਲ ਨਹੀਂ, ਮੈਂ ਲਾ ਦਿੰਦੀ।
ਹੈ?
ਲਿਆ ਭਾਬੀ।
ਹਾਂ।
ਤੰਗ ਜਿਹਾ ਹੋਈ ਜਾਂਦਾ ਸੀਗਾ ਤੇ ਮੈਂ ਕਿਹਾ ਚੱਲ ਲਾਹ ਹੀ ਲੈਂਦੇ।
ਚੱਲ ਕਰੋ ਤੁਸੀਂ ਆ ਫਿਰ ਕਾਰ ਵਿਹਾਰ ਕਰ ਲਓ ਮੇਰਾ ਪੁੱਤ, ਇਹ ਧੀਆਂ ਮੇਰੀਆਂ ਦੋਵੇਂ।
ਮੰਮੀ ਨਹੀਂ ਮੰਨੇ ਫਿਰ।
ਕੋਈ ਗੱਲ ਨਹੀਂ ਭਾਬੀ, ਮੰਨ ਜਾਣਾ। ਜਿੱਦਾਂ ਡੈਡੀ ਮੰਨ ਗਏ, ਉਦਾਂ ਮੰਮੀ ਨੇ ਵੀ ਮੰਨ ਜਾਣਾ ਵਾ। ਤੁਹਾਨੂੰ ਮੈਂ ਪਹਿਲਾਂ ਹੀ ਕਿਹਾ ਸੀ, ਤੁਸੀਂ ਫਿਕਰ ਨਾ ਕਰਿਓ।
ਆਹ ਕਰਨ ਡਈਆਂ ਜੇ ਹੈ?
ਮੰਮੀ, ਚੂੜਾ ਵਧਾਉਣ ਲੱਗੇ ਆ।
ਐਦਾਂ?
ਤੇ ਇਦਾਂ ਹੀ ਵਧਾਈਦਾ, ਹੋਰ ਕਿੱਦਾਂ ਵਧਾਉਣਾ?
ਕੰਧ ਨੂੰ ਪੁੱਛ ਲਈਦਾ, ਆਪ ਨੂੰ ਅਕਲ ਨਾ ਹੋਵੇ ਤੇ ਸਿਆਣਿਆਂ ਦੀ ਕਹਾਵਤ ਵਾ, ਜਦੋਂ ਪਾਈਦਾ ਵਾ ਨਾ ਉਦੋਂ ਵੀ ਕੱਚੀ ਰੱਸੀ 'ਚ ਪਾਈਦਾ, ਤੇ ਕੱਚੀ ਰੱਸੀ ਗਾੜੀ ਰੱਖੀ ਆ ਤੇ ਲਾਹ ਲਾ ਕੇ ਤੁਸੀਂ ਮੇਜ਼ ਤੇ ਰੱਖੀਆਂ ਵਾ।
ਤੇ ਮੰਮੀ, ਮੈਨੂੰ ਕੀ ਪਤਾ ਸੀ ਮੇਰੇ ਹੱਥ ਭਾਬੀ ਦੇ ਧਵਾਉਣੇ ਵਿੱਚੋਂ।
ਕੱਖ ਨਹੀਂ ਹਾਲ ਤੇਰਾ। ਤੇ ਤੂੰ ਤੇ ਫਿਰ ਸੁਹਾਗਣ ਭਾਗਣ ਹਾਂ, ਤੂੰ ਵੀ ਗਲ 'ਚ ਚੁੰਨੀ ਪਾਈ, ਉਹਨੇ ਵੀ ਗਲ 'ਚ ਚੁੰਨੀ ਪਾਈ ਆ। ਚੂੜੇ ਦੀ ਰਸਮ ਕਰਨੀ ਸੀ, ਕੋਈ ਸੂਹਾ ਸੂਟ ਪਾਉਣੀ ਓ, ਕੋਈ ਸੂਹੀ ਚੁੰਨੀ ਲੈਣੀ ਓ। ਇਹਨਾਂ ਗੱਲਾਂ ਨੇ ਤੇ ਫਿਰ ਇੱਥੋਂ ਤੱਕ ਪਹੁੰਚਾਇਆ ਸੀ ਸਾਨੂੰ, ਜਦੋਂ ਕੰਮ ਹੀ ਨਹੀਂ ਕੋਈ ਸਿੱਧਾ ਕਰਨਾ। ਚੱਲ ਆ ਚੁੱਕ ਕੇ ਤੇ ਇਹਦੇ ਵਿੱਚ ਪਾ ਕੱਚੀ ਰੱਸੀ 'ਚ। ਕੱਲ ਨੂੰ ਤੇਰਾ ਵੀ ਵਿਆਹ ਹੋਣਾ ਵਾ, ਕੱਚੀ ਰੱਸੀ 'ਚ ਚੂੜਾ ਪਾਉਣਾ ਪੈਂਦਾ ਤੇ ਫੇਰ ਬਾਹਾਂ 'ਚ ਪਾਉਣਾ ਵਾ, ਤੇ ਵਧਾਉਣ ਲੱਗਿਆ ਵੀ ਆ ਕੱਚੀ ਰੱਸੀ 'ਚ ਹੀ ਪਾਉਣਾ ਵਾ।
ਚੱਲ Manpreet, ਹੁਣ ਸਭ ਕੁਝ ਠੀਕ ਹੋ ਗਿਆ, ਮੰਮੀ ਮੰਨ ਗਏ ਆ, ਤੇਰੇ ਘਰ ਦੇ ਕਾਰ ਵਿਹਾਰ ਹੈ ਨਾ, ਤੇ ਮੈਂ ਡੈਡੀ ਨੂੰ ਮਿਲਾਂ ਜਾ ਕੇ।
ਆਏ ਰੱਬਾ।
ਮੰਮੀ, ਇੱਥੇ ਆ ਜਾਓ।
ਕੋਈ ਨਹੀਂ। ਆਹ ਤੇ ਲੱਤ ਨੇ ਪਾਤਾ ਸੀ ਸਿਆਪਾ। ਤੈਨੂੰ ਕਹਿੰਦੀ ਹਾਂ ਲੰਗੜੀ, ਆਪ ਵੀ ਹੁਣ ਹੋ ਗਈ ਆ ਲੰਗੜੀ, ਸਾਹ ਹੀ ਚੜ ਜਾਂਦਾ ਤੁਰਨ ਲੱਗਿਆ।
ਕੋਈ ਨਹੀਂ ਮੰਮੀ, ਤੁਸੀਂ ਲੰਗੜੀ ਨਾ ਕਿਹਾ ਕਰੋ।
ਵਾਹਿਗੁਰੂ।
ਇਹ ਤੇ ਬੁਢਾਪੇ ਚ ਆ ਕੇ ਤੇ ਉਦਾਂ ਵੀ ਚਲੋ ਗੋਡੇ ਗਿੱਟੇ ਦੁਖਦੇ ਆ ਤੇ ਇੰਨਾ ਕੁ ਤੇ ਹੋ ਹੀ ਜਾਂਦਾ।
ਨਹੀਂ, ਚੱਲ ਕੋਈ ਨਹੀਂ, ਜੋ ਹੋ ਗਿਆ ਸੋ ਹੋ ਗਿਆ। ਲਬਦਾ ਇੰਨਾ ਚੰਗਾ ਸੀ ਸਾਰਾ ਨਹੀਂ ਮੇਰੀ ਆਉਂਦੀ ਨੂੰ ਲਾਤਾ। ਚੱਲ ਫੇਰ ਵੀ ਰਸਮ ਰਿਵਾਜ ਦੇ ਵਿੱਚ ਦੋ ਚਾਰ ਚੂੜੀਆਂ ਰਹਿ ਹੀ ਗਈਆਂ ਲਾਉਣ ਵਾਲੀਆਂ। ਉਹ ਫੜਾਈ ਸੰਦੀਪ ਪਹਿਲਾਂ, ਹਾਂ ਚੂੜੀਆਂ ਵੀ ਫੜਾ ਦੇ।
ਗੱਲ ਕਰਨ ਨੂੰ ਤਾਂ ਰਿਹਾ ਨਹੀਂ ਜਾਂਦਾ। ਭੂਆ ਏਡੀ ਹੈਗੀ ਸੀ ਜਿਹੜੀ, ਉਹਨੇ ਤੇ ਮੁੜ ਕੇ ਕਿਤੇ ਆਣ ਕੇ ਬਾਤ ਨਹੀਂ ਪੁੱਛੀ। ਸੰਦੀਪ ਫੜ, ਮੈਨੂੰ ਦੇਖਦਾ ਨਹੀਂ ਲਾ। ਮੁੜ ਕੇ ਕਿੱਥੇ ਗਈ ਭੂਆ ਤੁਹਾਡੀ? ਘਰ ਦੇ ਹੀ ਕੰਮ ਆਉਂਦੇ ਆ।
ਮੰਮੀ
ਲਾਦਾ ਮੰਮੀ ਹੁਣ?
ਆਹੋ ਲਾ ਦੇ, ਆਪ ਦਾ ਦੇ।
ਚਲੋ ਭੂਆ ਤੇ ਸੰਦੀਪ ਤੇ ਘਰ ਦੀਆਂ ਧੀਆਂ ਵਾ, ਜਿਹੜੇ ਰਸਮਾਂ ਰਿਵਾਜ ਕਰਨੇ ਸੀ ਉਹ ਤੇ ਤੁਸੀਂ ਕਰਨੇ ਸੀਗੇ ਨਾ।
ਚਲੋ ਵਾਹ। ਹੁਣ ਪੁੱਤ ਆ ਪਾ ਦੇ ਚੂੜੀਆਂ, ਹੁਣ ਬਾਹਾਂ ਏਦਾਂ ਥੋੜਾ ਰੱਖਣੀਆਂ ਵਾ। ਕਰ ਵੇਖਾਂ ਬਿੰਦੀ ਸਹੀ ਲੱਗੀ ਆ।
ਚੱਲ ਮੰਮੀ, ਮੈਨੂੰ ਤੇ ਬੜਾ ਹੀ ਚਾਅ ਚੜਿਆ ਵੀ ਚੱਲ ਤੂੰ ਵੀ ਮੰਨ ਗਈ ਆ। ਦੇਰ ਆਏ ਪਰ ਦਰੁਸਤ ਆਏ।
ਚੱਲ ਸੰਦੀਪ, ਆ ਤੇਰੀਆਂ ਗੱਲਾਂ ਨੇ ਮੈਨੂੰ ਕੀਤਾ ਹੀ ਉਹ ਕੁਛ ਜਿਹੜੀਆਂ ਆਪਣੇ ਪਿਓ ਨਾਲ ਕੀਤੀਆਂ ਸੀਗੀਆਂ। ਹੈਂ, ਮੈਂ ਵੀ ਸੋਚਿਆ ਮੁੜ ਕੇ ਵੀ ਵਾਕਿਆ ਹੀ ਚਲੋ ਜੋ ਵੀ ਕੁਛ ਵਾ।
ਇੰਨੀਆਂ ਸੋਹਣੀਆਂ ਚੂੜੀਆਂ ਜੇ ਮੇਲੀ ਲੈ ਕੇ ਰੱਖੀਆਂ ਸੀਗੀਆਂ ਤੇ ਬੰਦਾ ਉਦੋਂ ਦਾ ਹੀ ਦੇ ਦਿੰਦਾ।
ਬਹੁਤ ਕੁਛ ਰੱਖਿਆ ਸੀ ਪੁੱਤ, ਕਿਤੇ ਜਦੋਂ ਤੂੰ ਮੰਗੀ ਹਾਂ ਨਾ ਚੀਜ਼ਾਂ ਤੇ ਕਿਤੇ ਮੈਂ ਇੰਨੀਆਂ ਲਿਆ ਲਿਆ ਰੱਖੀਆਂ ਸੀ ਵੀ ਇਦਾਂ ਕਰਨਾ ਉਦਾਂ ਕਰਨਾ ਵਾ, ਪਰ ਕੋਈ ਨਹੀਂ, ਹੁਣ ਪਿਛਲੀ ਗੱਲ ਛੱਡੋ ਤੇ ਚਲੋ ਹੁਣ ਗਾੜੀ ਵਾਸਤੇ ਸੋਚੋ। ਠੀਕ ਆ, ਇੱਕ ਧੀ ਨਹੀਂ ਮੇਰੀ, ਦੋ ਧੀਆਂ ਮੇਰੀ।
ਚੁੱਪ ਚੁੱਪ ਤੇਰੇ ਬਿਨ ਸੀ ਪਹਿਲਾਂ, ਫਿੱਕੇ ਫਿੱਕੇ ਦਿਨ ਸੀ ਪਹਿਲਾਂ, ਤੂੰ ਆਇਆ ਤਾਂ ਰੰਗ ਜਿਹਾ ਚੜ੍ਹਿਆ, ਪਹਿਲਾਂ ਤੂੰ ਕਿੱਥੇ ਸੀ ਅੜਿਆ, ਵੇ ਪਹਿਲਾਂ ਤੂੰ ਕਿੱਥੇ ਸੀ ਅੜਿਆ।
ਪਿਆਰ ਨਾਲ ਰਹਿਣਾ ਵਾ, ਕਿਸੇ ਦੇ ਮਗਰ ਨਹੀਂ ਲੱਗਣਾ। ਠੀਕ ਆ ਪੁੱਤ, ਹੁਣ ਆਪਣਾ ਨਨਾਣ ਭਰਜਾਈ ਵਿਆਹ ਦੀ ਤਿਆਰੀ ਜਿੱਦਾਂ ਮਰਜ਼ੀ ਕਰਨੇ ਕਰੋ। ਮੇਰੀ ਤਾਂ ਹੁਣ ਦੁੱਖ ਦੀ ਲੱਤ, ਮੈਂ ਤੁਹਾਨੂੰ ਪੈਸੇ ਫੜਾਉਂਗੀ, ਮਨਜੋਤ ਨੂੰ ਨਾਲ ਲੈ ਕੇ ਜੋ ਵੀ ਲਿਆਉਣਾ ਲਿਆਓ। ਠੀਕ ਵਾ?
ਮੰਮੀ ਹੁਣ ਅਸੀਂ ਨਾ ਸੰਦੀਪ ਦੇ ਵਿਆਹ ਤੋਂ ਬਾਅਦ ਤੁਹਾਡੇ ਗੋਡੇ ਦਾ ਆਪਰੇਸ਼ਨ ਕਰਾਉਣਾ ਵਾ। ਆ ਟਿਚਕ ਮਾਰ ਕੇ ਨਾ ਲੰਗੜੀ ਜੀ ਮੈਨੂੰ ਨਹੀਂ ਚੰਗੀ ਲੱਗਦੀ।
ਲੈ
ਨਹੀਂ ਭਾਬੀ, ਰਹਿਣ ਦੇ, ਏਦਾਂ ਹੀ ਸੋਹਣੀ ਲੱਗਦੀ ਆ।
ਚੰਗਾ ਸੋ ਕੰਮ ਕਰਨ ਤੋਂ ਬਚੀ ਰਹੂੰਗੀ ਕਿ ਫਿਰ ਠੀਕ ਵਾ, ਆਪੇ ਆਪਣਾ ਘਰ ਸੰਭਾਲੋ।
ਹਾਂ
ਚਲੋ
ਨਾ ਮੇਰੇ ਨਿਆਣੇ ਕੀ ਕਿਹਾ ਕਰਨਗੇ, ਸਾਡੀ ਦਾਦੀ ਲੰਗੜੀ ਆ।
ਆਹੋ, ਫਿਰ ਉਹ ਗੱਲ ਵੀ ਆਖਿਆ ਕਰਨਗੇ ਵੀ ਹੁਣ ਦਾਦੀ ਲੰਗੜੀ ਹੋ ਗਈ ਆ, ਪਰ ਨਿਆਣਿਆਂ ਨੂੰ ਕੀ ਪਤਾ ਹੋਣਾ ਕੌਣ ਲੰਗੜਾ ਤੇ ਕੌਣ ਨਹੀਂ ਲੰਗੜਾ।
ਨਾ
ਮਹਾਰਾਜ ਨੇ ਠੀਕ ਕਰਤਾ ਤੇ ਸਾਰਾ ਕੁਝ ਭੁੱਲ ਗਿਆ ਪਿਛਲਾ।
ਨਿਆਣਿਆਂ ਨੂੰ ਤੇ ਸੁਣਾਵਾਂਗੇ ਤੇ ਫੇਰ ਹੀ ਪਤਾ ਲੱਗਣਾ।
ਨਹੀਂ ਨਿਆਣਿਆਂ ਨੂੰ ਫਿਰ ਕੀ ਸੁਣਾਉਣਾ ਹੁੰਦਾ। ਚਲੋ ਕੋਈ ਗੱਲ ਨਹੀਂ, ਜੋ ਕੋ ਠੀਕ ਵਾ। ਆਹ ਰੱਖੋ ਹੁਣ ਪੱਤੇ ਤੇ ਹਾਂ ਸੰਦੀਪ ਹੁਣ ਉੱਥੇ ਕਰ ਲਾ ਜੋ ਕਰਨਾ ਇਹਨਾਂ ਨੂੰ, ਉੱਥੇ ਰਸੋਈ 'ਚ ਰੱਖਿਆ, ਫਿਰ ਮੈਂ ਆਪੇ ਕਰੂੰਗੀ ਇਹਨੂੰ, ਲੱਸੀ ਵਧਾਉਂਗੀ ਤੇ ਹੱਥ ਚੁੱਕ ਕੇ ਰੱਖੂੰਗੀ।
ਮੰਮੀ ਹੁਣ ਚੂੜਾ ਸਾਡਾ ਫਰੇਮ ਕਰਾ ਕੇ ਰਖਾ ਦਿਓ।
ਚੂੜਾ ਫਰੇਮ ਕੀ, ਮੈਂ ਕਿਸੇ ਦੇ ਘਰ ਗਈ ਹਾਂ ਜੋਬਨ ਹੋਣਾ ਦੇ, ਤੇ ਉਹਨਾਂ ਨੇ ਜੋਬਨ ਦੀ ਤੇ ਮਨਦੀਪ ਦੀ ਫੋਟੋ ਦੋਵਾਂ ਜਣਿਆਂ ਦੀ ਐਡੀ ਵੱਡੀ ਕਿਤੇ ਬਣਾਈ, ਵਿੱਚ ਕਿਤੇ 3-4 ਫੋਟੋ ਲਾਈਆਂ ਤੇ ਕਿਤੇ ਵਿੱਚ ਲਾਈਟਾਂ ਜਗਣ।
ਹੂੰ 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 ਅੱਛਾ।
ਬੜੀਆਂ ਰੀਝਾਂ ਸੀ ਪੁੱਤ, ਹੁਣ ਵੀ ਮੈਂ ਸਾਰੀਆਂ ਹੀ ਪੂਰੀਆਂ ਕਰੂੰਗੀ। ਠੀਕ ਵਾ? ਆਹੋ
ਇੱਕ ਮੰਮੀ ਸੱਟ ਨਾ ਲੱਗਦੀ ਤੇ ਸਾਰਾ ਕੁਝ ਸਹੀ ਹੋਣਾ ਸੀਗਾ।
ਚਲੋ ਕੋਈ ਨਹੀਂ ਪੁੱਤ, ਆਂਦੇ ਹੁੰਦੇ ਨਾ ਪਿਛਲੀਆਂ ਗੱਲਾਂ ਨੂੰ ਹੁਣ ਛੱਡੋ, ਜੋ ਵੀ ਕੁਝ ਠੀਕ ਵਾ, ਪਰ ਇਹ ਆ ਵੀ ਆਪਣਾ ਘਰ ਸੰਭਾਲੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਨਾ ਬਗਾਵਤ ਵੀਡੀਓ the and ਹੋ ਗਿਆ ਵਾ ਤੇ ਹੈਪੀ ਐਂਡਿੰਗ ਹੋ ਗਈ ਆ। ਆਹ ਜਿਹੜੀ ਮਾਈ ਬੁੱਢੜੀ ਮੈਨੂੰ ਨਹੀਂ ਨਾ ਪੱਲੇ ਬੰਨਦੀ, ਇਹਨੇ ਵੀ ਐਕਸੈਪਟ ਕਰ ਲਿਆ ਆ।
ਅੱਜ ਕਿੰਨਾ ਪਿਆਰ ਕਰਨ ਡਈ ਆ। ਵਧੀਆ ਕੀਤਾ ਨਾ ਫਿਰ।
ਹੂੰ
ਵੀ ਮੈਂ ਤੇ ਇਹੋ ਸੋਚਦੀ ਆ ਵੀ ਇਹ ਦੇਹ ਦਾ ਸਰੀਰ ਦਾ ਕੋਈ ਮਾਣ ਨਹੀਂ ਹੈਗਾ, ਜ਼ਿੰਦਗੀ ਢਲਦਾ ਪਰਛਾਵਾਂ ਵਾ, ਕੋਈ ਪਤਾ ਨਹੀਂ ਕਿਹੜੇ ਵੇਲੇ ਕੀ ਹੋਣਾ ਤੇ ਕੀ ਨਹੀਂ।
ਹੂੰ
ਆਪਾਂ ਤੇ ਇਹਨਾਂ ਗਲਤ ਫਹਿਮੀਆਂ 'ਚ ਆਣ ਆਣ ਕੇ ਇੱਥੋਂ ਤੱਕ ਪਹੁੰਚ ਜਾਂਦੇ ਆ ਤੇ ਪਤਾ ਸਾਨੂੰ ਫੇਰ ਲੱਗਦਾ ਵਾ ਬਾਅਦ 'ਚ।
ਹੂੰ
ਤੇ ਜਿੱਦਾਂ ਮਰਜ਼ੀ ਕਿਸੇ ਨੂੰ ਪਹਿਲੋਂ ਵੀ ਸੱਟ ਲੱਗ ਸਕਦੀ, ਮਗਰੋਂ ਵੀ ਲੱਗ ਸਕਦੀ ਆ, ਸਾਰਾ ਵੀ ਠੀਕ ਬੰਦਾ ਰਹਿ ਸਕਦਾ, ਏਡੀ ਕੋਈ ਗੱਲ ਨਹੀਂ ਆ, ਦੁੱਖ ਸੁੱਖ ਸਰੀਰਾਂ ਦੇ ਨਾਲ ਵਾ।
ਹੂੰ।
ਪਰ ਮੇਰੇ ਵਰਗੇ ਨੂੰ ਇੰਨੀ ਗਲਤ ਫਹਿਮੀ ਹੋਈ ਕਿ ਮੈਂ ਕਿਹਾ ਮੈਂ ਇਦਾਂ ਕਰਨਾ, ਮੈਂ ਉਦਾਂ ਕਰਨਾ ਵਾ, ਤੇ ਅਖੀਰ ਦੀ ਬਾਕੀ ਫੇਰ ਆਪਣੇ ਹੀ ਕੰਮ ਆਉਂਦੇ ਆ ਧੀਆਂ ਪੋਤੀ।
ਬਾਕੀ ਇਹ ਸੋਹਣਪੁਣੇ ਦਾ ਕੋਈ ਮਾਣ ਨਹੀਂ ਹੁੰਦਾ, ਕੋਈ ਕਿੱਦਾਂ ਦਾ ਸਰੀਰ ਆ ਕਿੱਦਾਂ ਦਾ ਨਹੀਂ ਸਰੀਰ।
ਹਾਂ,
ਇਹ ਰੱਬ ਨੇ ਜਿਹੜੀ ਮਿੱਟੀ ਲਾਈ ਆ ਨਾ, ਕੱਲ ਨੂੰ ਇਹ ਬੁੱਢੀ ਵੀ ਹੋਣੀ ਆ, ਝੜਨੀ ਵੀ ਆ, ਕਿਹੜਾ ਅੰਗ ਟੁੱਟ ਜਾਣਾ ਵਾ, ਕੀ ਆ ਕੀ ਨਹੀਂ।
ਸਾਰਾ ਕੁਛ ਹੀ। ਹੂੰ
ਜਿੱਦਾਂ ਆਪਾਂ ਹਨਾ ਕੁੜੀ ਵੇਖਣ ਜਾਈਦਾ, ਆਪਾਂ ਬੜਾ ਕੁਛ ਵੇਖੀਦਾ ਵਾ, ਆ
ਹੂੰ।
ਹੂੰ ਹੂੰ
ਕੇ 2 ਸਾਲਾਂ ਬਾਅਦ ਮੋਟੀ ਹੋ ਜਾਂਦੀ ਬੱਚੇ ਪੈਦਾ ਕਰਕੇ ਹਨਾ, ਤੇ ਫਿਰ ਉਹਨੂੰ ਕਿਹੜਾ ਘਰੋਂ ਕੱਢ ਦੇਈਦਾ ਵਾ, ਕੁਛ ਨਹੀਂ ਹੁੰਦਾ।
ਹੂੰ ਹੂੰ। ਨਹੀਂ ਕੱਢੀਦਾ।
ਤੇ ਇਹ ਜਿਹੜਾ ਟਾਈਮ ਟਾਈਮ ਦੇ ਨਾਲ ਜਿਹੜੀ ਆ ਬੋਡੀ ਇਹ ਚੇਂਜ ਹੁੰਦੀ ਰਹਿੰਦੀ ਆ।
ਹੂੰ।
ਤੇ ਸੋਹਣਪੁਣਾ ਇਹਨਾਂ ਵੇਖਿਆ ਕਰੋ, ਅੰਦਰਲਾ ਜਿਹੜਾ ਸੋਹਣਪੁਣਾ ਉਹ ਵੇਖਿਆ ਕਰੋ ਕਿ ਇਨਸਾਨ ਕਿੰਨਾ ਕੁ ਚੰਗਾ ਵਾ, ਕਿੰਨੀ ਸਾਡੀ ਇੱਜ਼ਤ ਕਰਨ ਵਾਲਾ ਵਾ।
ਕਿਸੇ ਦੇ ਪਿੱਛੇ ਨਹੀਂ ਲੱਗਣਾ ਚਾਹੀਦਾ ਵੀ ਏਦਾਂ ਵਾ ਓਦਾਂ ਵਾ,
ਤੇ ਹਾਂ
ਨਾਲੇ ਕਿਸੇ ਨੂੰ ਕਹਿਣਾ ਸੌਖਾ ਹੁੰਦਾ, ਜਦੋਂ ਬੀਤਦੀ ਆਪਣੇ ਤੇ ਪਤਾ ਫਿਰ ਲੱਗਦਾ
ਹੂੰ
ਪਤਾ ਫੇਰ ਲੱਗਦਾ ਵਾ।
ਵਾ।
ਔਖਾ ਹੁੰਦਾ ਇੱਕ।
ਹੁਣ ਮੈਂ ਉਸ ਤਰ੍ਹਾਂ ਬਹੁਤ ਕੁਛ ਇਹਨਾਂ ਨੂੰ ਕਿਹਾ ਵੀਡੀਓ ਵਿੱਚ, ਪਰ ਮੈਨੂੰ ਬਹੁਤ ਦੁੱਖ ਲੱਗਦਾ ਰਿਹਾ ਵੀ ਹਾਏ ਮੇਰੀ ਏਡੀ ਸੋਹਣੀ ਧੀ ਤੇ ਮੈਂ ਇੰਨਾ ਲੰਗੜੀ ਲੰਗੜੀ ਤੋਂ ਬਗੈਰ ਮੈਂ ਉੱਠੀ ਨਹੀਂ ਕਿਤੇ।
ਹੂੰ ਆਹ ਤੇ ਬਿਮਾਰੀ ਦਾ ਤੇ ਐਕਸੀਡੈਂਟ ਦਾ ਕੋਈ ਪਤਾ ਨਹੀਂ ਹੁੰਦਾ ਵੀ ਅੰਦਰੋਂ ਸਾਡੇ ਕੀ ਨਿਕਲ ਆਉਣਾ।
ਹੂੰ।
ਬਿਮਾਰੀ ਵੀ ਟੈਸਟ ਕਰਵਾਈਏ ਤੇ ਟੈਸਟ ਜਿਹੜੇ ਹਾਂ ਕਈ ਦੁੱਖ ਨਿਕਲ ਕੇ ਆਉਂਦੇ ਆ।
ਇੱਕ ਦੁੱਖ ਦਾ ਟੈਸਟ ਕਰਾਈਦਾ ਤੇ ਕਈ ਦੁੱਖ ਨਿਕਲ ਆਉਂਦੇ ਆ।
ਤੇ ਬਸ ਇਹੋ ਪਰਮਾਤਮਾ ਕੋਲ ਸ਼ੁਕਰਾਨਾ ਕਰਿਆ ਕਰੋ ਵੀ ਚੰਗੀ ਸਿਹਤ ਦਿਓ ਤੇ ਚੰਗੀ ਸੋਚ ਵਾਲਾ ਧੀ ਪੁੱਤ ਸਾਡੇ ਘਰ ਆਵੇ। ਤੇ ਹਨਾ।
ਤੇ ਜੇ ਆਪਾਂ ਕਿਤੇ ਪੈਰ ਰੱਖਿਆ ਵਾ, ਪਹਿਲਾਂ ਸੋਚ ਸਮਝ ਕੇ ਪੈਰ ਰੱਖੋ ਪਹਿਲੀ ਗੱਲ, ਤੇ ਜੇ ਨਹੀਂ ਤੇ ਫਿਰ ਮੁੜ ਕੇ ਬਾਅਦ ਚ ਏਦਾਂ ਕਰਨ ਦਾ ਕੋਈ ਫਾਇਦਾ ਨਹੀਂ ਵੀ ਅਸੀਂ ਕਰਨਾ ਹੀ ਨਹੀਂ, ਹੁਣ ਇਹ ਲੱਤ ਟੁੱਟ ਗਈ ਆ, ਏਦਾਂ ਵਾ ਓਦਾਂ।
ਹੂੰ ਹੂੰ ਹਾਂ ਹੂੰ
ਹੂੰ ਹੂੰ
ਇਹ ਆਪਣੇ ਘਰ ਆਣ ਕੇ ਵੀ ਕੁਛ ਨਾ ਕੁਛ ਹੋ ਸਕਦਾ ਵਾ।
ਹੂੰ।
ਹੂੰ
ਆਪਣੇ ਜੇ ਅਸੀਂ ਕਿਸੇ ਦਾ ਮਾੜਾ ਕਰਦੇ, ਸਾਡੇ ਧੀ ਪੁੱਤ ਨਾਲ ਵੀ ਹੋ ਸਕਦਾ ਵਾ।
ਧੀਆਂ ਮੰਗਣੀਆਂ ਵਿਆਹੁਣੀਆਂ ਬੜੀਆਂ ਔਖੀਆਂ ਹੁੰਦੀਆਂ ਵਾ। ਜਦੋਂ ਵੇਖ ਵਿਖਾਵਾ ਹੁੰਦਾ ਵਾ ਨਾ, ਇੱਕ ਮਾਂ ਤੇ ਪਿਓ ਦਾ ਦਿਲ ਪੁੱਛਿਆ ਹੀ ਜਾਂਦਾ ਵਾ ਵੀ ਅਸੀਂ ਆਪਣੀ ਧੀ ਲੈ ਕੇ ਆਏ ਆ ਵਿਖਾਲਣ ਲਈ, ਤੇ ਅਗਲੇ ਹਾਂ ਵੀ ਅਗਲੇ ਨੇ ਹੁਣ ਪਸੰਦ ਕਰਨਾ ਵਾ, ਕੀ ਰਿਜ਼ਲਟ ਦੇਣਾ ਵਾ ਕੀ ਨਹੀਂ ਦੇਣਾ ਹਨਾ।
ਸਾਡੀ ਸੋਭਾ ਹੋਵੇ, ਪਸੰਦ ਆ ਜੇ।
ਤੇ ਮੂੰਹਾਂ ਦੇ ਉੱਤੋਂ ਹਾਵ ਭਾਵ ਵੇਖਦੇ ਆ ਉਹ, ਮਤਲਬ ਸਿੱਧਾ ਤੇ ਪੁੱਛ ਨਹੀਂ ਸਕਦੇ ਵੀ ਕੀ ਆ,
ਹੂੰ
ਹੂੰ
ਮੂੰਹ ਦੇ ਉੱਤੋਂ ਹਾਵ ਭਾਵ ਵੇਖਦੇ ਆ। ਜੇ ਤੁਹਾਨੂੰ ਧੀ ਪੁੱਤ ਪਸੰਦ ਵਾ ਹਨਾ, ਹੱਸ ਕੇ ਹਰ ਇੱਕ ਦਾ ਸੋਹਣਾ ਸੁਨੱਖਾ ਵਾ।
ਹੂੰ।
ਜਦੋਂ ਨਹੀਂ ਲੱਭਦਾ ਉਦੋਂ ਤੱਕ ਅਸੀਂ ਬੜੀ ਟੈਨਸ਼ਨ ਵਿੱਚ ਹੁੰਨੇ ਆ, ਤੇ ਜੇ ਸਾਡੇ ਅੱਗੇ ਅਸੀਂ ਵੇਖਣ ਡੇ ਆ ਧੀ ਪੁੱਤ ਨੂੰ ਤੇ ਫਿਰ ਅਸੀਂ ਬੜੇ ਨੁਕਸ ਜਹਾਨ ਦੇ ਕੱਢੀ ਦੇ ਆ।
ਬਾਕੀ ਜਿੱਦਾਂ ਅਸੀਂ ਬੱਚੇ ਪੈਦਾ ਕਰਦੇ ਆ ਤੇ ਉਹ ਸਾਡੇ ਵਾਸਤੇ ਸਾਨੂੰ ਭਾਵੇਂ ਕਾਲਾ ਵੀ ਹੋਵੇ ਤਾਂ ਵੀ ਬੜਾ ਸੋਹਣਾ ਲੱਗਦਾ ਵਾ।
ਤੇ ਏਦਾਂ ਹਨਾ। ਹੂੰ ਹਾਂ ਹੂੰ
ਉਹ ਵੇਲੇ ਸਾਡੇ ਧੀ ਪੁੱਤ ਦੀ ਤੇ ਸਾਡੀ ਜਾਨ ਜਿਹੜੀ ਉਹ ਅਗਲੇ ਦੇ ਹੱਥ 'ਚ ਹੁੰਦੀ ਆ ਕਿ ਪਤਾ ਨਹੀਂ ਕੀ ਰਿਜ਼ਲਟ ਦੇ ਦੇਣਾ ਇਹਨੇ।
ਹੂੰ ਹਾਂ ਕੀ ਰਿਜ਼ਲਟ।
ਜੇ ਤੇ ਉਹ ਕਹਿ ਦੇਣਗੇ ਸਾਨੂੰ ਪਸੰਦ ਵਾ ਸਾਰਾ ਕੁਝ, ਅਸੀਂ ਖੁਸ਼ ਹੋ ਜਾਂਦੇ ਆ, ਤੇ ਜੇ ਕੋਈ ਗੱਲਬਾਤ ਹੋ ਜਾਏ ਤੇ ਫਿਰ ਅਸੀਂ ਪਰੇਸ਼ਾਨ ਹੋ ਜਾਂਦੇ ਆ।
ਹੂੰ
ਫਿਰ ਸਾਡਾ ਧੀ ਪੁੱਤ ਵੀ ਪਰੇਸ਼ਾਨ ਹੁੰਦਾ ਵੀ ਹਾਏ ਅੱਜ ਇਹਨਾਂ ਨੇ ਮੈਨੂੰ ਪਸੰਦ ਨਹੀਂ
ਪਰੇਸ਼ਾਨ ਹੋ ਜਾਂਦੇ।
ਹੂੰ।
ਕੀਤਾ, ਉਹਦੇ ਦਿਲ ਤੇ ਕੀ ਬੀਤਦੀ ਹੋਊਗੀ।
ਹੂੰ ਬੜਾ ਕਿ ਦੁੱਖ ਲੱਗਦਾ।
ਇਹਦੋਂ ਬਿਹਤਰ ਕਿ ਪਹਿਲੋਂ ਸਾਰਾ ਕੁਝ ਸੋਚੋ, ਪਹਿਲਾਂ ਤੋਲੋ ਤੇ ਫਿਰ ਬੋਲੋ, ਸੋਚ ਸਮਝ ਕੇ ਇਹ ਕੰਮ ਕਰੋ ਤੇ ਨਹੀਂ ਤੇ ਇਹੋ ਜਿਹਾ ਕੰਮ ਨਾ ਕਰੋ।
ਹੂੰ। ਐਵੇਂ ਨਾ ਵੇਖਣ ਤੁਰ ਪਿਆ ਕਰੋ ਵੀ ਧੀਆਂ ਜਿਹੜੀਆਂ ਉਹ ਕਿਹੜਾ ਭੇਡਾਂ ਬੱਕਰੀਆਂ ਵਾ ਵੀ ਜਿੱਦਾਂ ਮਰਜ਼ੀ ਤੁਸੀਂ ਵੇਖ ਲੈਣੇ ਆ ਹਨਾ।
ਹਾਂ ਹਾਂ।
ਅਗਲੇ ਦੇ ਘਰ ਦਾ ਧੀ ਸ਼ਿੰਗਾਰ ਵਾ, ਇੱਜ਼ਤ ਵਾ, ਤੇ ਫਿਰ ਪੈਰ ਪੁੱਟੋ ਵੀ ਜੇ ਤੁਸੀਂ ਉਹਨੂੰ ਲੈ ਕੇ ਹੀ ਆਉਣਾ ਵਾ ਘਰੋਂ।
ਹੂੰ ਹੂੰ। ਅੱਜ ਕੱਲ ਤੇ ਧੀਆਂ ਪੁੱਤ ਤੇ ਹੋ ਹੀ ਬੜੇ ਮਹਿੰਗੇ ਗਏ ਆ, ਹੁਣ ਤੇ ਕਿਤੇ ਲੱਭਦੇ ਨਹੀਂ ਧੀਆਂ ਪੁੱਤ, ਬਹੁਤ ਔਖੇ ਕਰਮਾਂ ਵਾਲਿਆਂ ਨੂੰ ਧੀ ਪੁੱਤ ਮਿਲਦੇ, ਜਿੱਦਾਂ ਬਹੁਤ ਮੁਸ਼ਕਲ ਹੋ ਗਈ ਆ।
ਹੂੰ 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 ਹੂੰ।
ਸ਼ੁਰੂ ਤੋਂ ਹੀ ਲੈ ਕੇ ਤੇ ਕਿੰਨਾ ਪੈਸਾ ਲੱਗਣਾ ਸ਼ੁਰੂ ਹੋ ਜਾਂਦਾ।
ਕਿਉਂਕਿ ਕਿਸੇ ਦੀ ਧੀ ਨੂੰ ਵੇਖਣ ਡੇ ਆ ਤੁਸੀਂ ਤੇ ਆਪਣੀ ਧੀ ਨਾਲ ਜੋੜ ਕੇ ਵੇਖੋ ਵੀ ਸਾਡੀ ਜੋ ਆ ਹਨਾ, ਸਾਡੀ ਧੀ ਕੀ ਮਹਿਸੂਸ ਕਰਨ ਦੀ ਹੋਊਗੀ।
ਹਾਂ।
ਜਿੱਦਣ ਵੇਖ ਵਿਖਾਵਾ ਹੁੰਦਾ ਉਦਣ ਬੱਚੇ ਦੇ ਮਨ ਤੇ ਬੜਾ ਇੱਕ ਬੋਝ ਜਿਹਾ ਹੁੰਦਾ ਵਾ ਵੀ ਅਸੀਂ ਚੱਲੇ ਆ ਤੇ ਕੀ ਰਿਜ਼ਲਟ ਨਿਕਲ ਕੇ ਆਉਣਾ ਤੇ ਕੀ ਨਹੀਂ ਹੋਣਾ ਹਨਾ।
ਹੂੰ।
ਬਸ ਇਹ ਆ ਵੀ ਜੇ ਤੁਸੀਂ ਕਿਸੇ ਨੂੰ ਧੀ ਆਪਣੀ ਨੂੰਹ ਮੰਨਦੇ ਜੇ ਤੇ ਉਹਨੂੰ ਦਿਲੋਂ ਮੰਨਿਆ ਕਰੋ ਤੇ ਪਿਆਰ ਸਤਿਕਾਰ ਬਣਦਾ ਦਿਆ ਕਰੋ, ਤੇ ਅਗਲੀ ਵੀ ਤੁਹਾਡੀ ਧੀ ਬਣ ਕੇ ਤੇ ਪਿਆਰ ਸਤਿਕਾਰ ਦੇਵੇ ਤੁਹਾਨੂੰ।
ਸਹੀ ਗੱਲ ਆ।
ਚੰਗੇ ਗੁਣ ਵੇਖਿਆ ਕਰੋ, ਸ਼ਕਲਾਂ ਨਾ ਵੇਖਿਆ ਕਰੋ।
ਹਾਂ, ਰੰਗ ਰੂਪ ਤੇ ਦੋ ਹੀ ਹੁੰਦੇ ਆ, ਕਾਲਾ ਵੀ ਤੇ ਗੋਰਾ ਵੀ।
ਹੂੰ।
ਹੁਣ ਆਪਾਂ ਤਾਂ ਨਕਸ਼ ਬਣਾਏ ਨਹੀਂ ਹੁੰਦੇ, ਜੋ ਵੀ ਕੁਝ ਮਹਾਰਾਜ ਨੇ ਨੈਣ ਨਕਸ਼ ਬਣਾਏ ਹੁੰਦੇ ਸਾਰਾ ਕੁਝ ਹੀ।
ਹੁਣ ਜਦੋਂ ਬੱਚਾ ਪੈਦਾ ਹੁੰਦਾ ਵਾ, ਜਿੱਦਾਂ ਦਾ ਮਰਜ਼ੀ ਪੈਦਾ ਹੋ ਜਾਏ, ਐਕਸੈਪਟ ਕਰੀਦਾ ਹੀ ਆ ਨਾ ਆਪਾਂ ਹਨਾ।
ਹਾਂ, ਬੜਾ ਸੋਹਣਾ।
ਕਈਆਂ ਦੇ ਹੁਣ ਅਪੰਗ ਪੈਦਾ ਹੋ ਜਾਂਦੇ ਆ
ਹੂੰ।
ਹੂੰ
ਹਨਾ, ਜਿੱਦਾਂ ਮਤਲਬ ਉਹਨਾਂ ਦਾ ਬੱਚਿਆਂ ਦਾ ਬ੍ਰੇਨ ਨਹੀਂ ਡਿਵੈਲਪ ਹੋਇਆ ਹੁੰਦਾ ਹਨਾ, ਕਿਸੇ ਦੀਆਂ ਲੱਤਾਂ ਨਹੀਂ ਤੁਰਦੀਆਂ, ਕਿਸੇ ਦਾ ਕੁਛ ਵੀ ਆ, ਉਹਨੂੰ ਵੀ ਤੇ ਆਪਾਂ ਰੱਬ ਦੀ ਰਜ਼ਾ ਨਾਲ ਪਾਲੀ ਦਾ।
ਹੂੰ। ਵਾ ਜੋ ਵੀ ਕੁਝ ਹੋਵੇ ਕਰਨਾ ਪੈਂਦਾ ਵਾ ਸਾਰਾ ਕੁਝ, ਇਹ ਤੇ ਹੈ ਹੀ ਆ। ਚਲੋ ਗੱਲਾਂ ਤੇ ਹੋਰ ਵੀ ਬਹੁਤ ਜ਼ਿਆਦੀਆਂ, ਪਰ ਚਲੋ ਜ਼ਿਆਦਾ ਸਮਾਂ ਨਾ ਲੈਂਦੇ ਹੋਏ, ਤੁਹਾਡੇ ਕੋਲ ਟਾਈਮ ਨਹੀਂ ਹੈਗਾ, ਤੁਸੀਂ ਮੁੜ ਕੇ ਆਖਣਾ ਸਕਿਪ ਕਰੀਏ ਫਟਾਫਟ, ਇਹਨਾਂ ਨੇ ਕੀ ਰੌਲਾ ਪਾਇਆ ਵਾ।
ਚਲੋ ਬਸ ਇੰਨੇ ਨਾਲ ਧੰਨਵਾਦ ਜੀ, ਸਤਿ ਸ਼੍ਰੀ ਅਕਾਲ। ਤੁਹਾਡੇ ਕੋਲ ਟਾਈਮ ਨਹੀਂ ਹੈਗਾ। ਆਹੋ।
ਚਲੋ ਠੀਕ ਆ ਜੀ, ਹੈਪੀ ਐਂਡਿੰਗ।